ਸਿਆਸਤ ਦੇ ਵਿੱਚ ਅਕਸਰ ਹੀ ਜ਼ਿਕਰ ਹੁੰਦਾ ਹੈ ਸਿੱਖ ਉਮੀਦਵਾਰਾਂ ਦਾ, ਤੇ ਚੋਣ ਚਾਹੇ ਉਹ ਭਾਰਤ ਦੀ ਹੋਵੇ ਜਾਂ ਭਾਰਤ ਤੋਂ ਬਾਹਰ, ਸਿੱਖ ਉਮੀਦਵਾਰ ਜ਼ਰੂਰ ਤੁਹਾਨੂੰ ਵਿਖਾਈ ਦੇਣਗੇ। ਇੰਨੀ ਦਿਨੀ ਤਾਮਿਲਨਾਡੂ ਦੇ ਵਿੱਚ, ਕਿਉਂਕਿ ਭਾਰਤ ਦੇ ਵਿੱਚ ਲੋਕ ਸਭਾ ਦੀਆਂ ਆਮ ਚੋਣਾਂ ਹੋ ਰਹੀਆਂ ਨੇ, ਤਾਂ ਤਾਮਿਲਨਾਡੂ ਦੇ ਵਿੱਚ ਸੱਤ ਸਿੱਖ ਉਮੀਦਵਾਰ ਮੈਦਾਨ ਦੇ ਵਿੱਚ ਨਿਤਰੇ ਨੇ। ਉਧਰ ਜੇਕਰ ਆਪਾਂ ਗੱਲ ਕਰ ਲਈਏ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ, ਜਿਸ ਨੇ ਕਦੇ ਇਹ ਐਲਾਨ ਕੀਤਾ ਸੀ ਕਿ ਹਿੰਦੁਸਤਾਨ ਦੇ ਵਿੱਚ ਜਿੱਥੇ ਕਿਤੇ ਵੀ ਪੰਜਾਬੀ ਜਾਂ ਸਿੱਖ ਭਾਈਚਾਰਾ ਹੈ, ਉੱਥੇ ਉਹ ਯਾਨੀ ਕਿ ਆਪਣੇ ਉਮੀਦਵਾਰ ਖੜੇ ਕਰੇਗੀ। ਅਜਿਹਾ ਫੈਸਲਾ ਸਿਰੇ ਨਹੀਂ ਚੜਿਆ, ਪਰ ਆਪਣੇ ਆਪ ਤਾਮਿਲਨਾਡੂ ਦੇ ਵਿੱਚ ਇੱਕ ਅਜਿਹੀ ਕਲਾ ਕਹਿ ਲਈਏ ਕਿ ਵਰਤੀ ਹੈ ਕਿ ਸੱਤ ਸਿੱਖ ਉਮੀਦਵਾਰ ਮੈਦਾਨ ਦੇ ਵਿੱਚ ਨੇ। ਦੂਜੇ ਬੰਨੇ ਇਹ ਸੱਤ ਸਿੱਖ ਉਮੀਦਵਾਰ ਜਿਹੜੇ ਮੈਦਾਨ ਦੇ ਵਿੱਚ ਨੇ, ਇਹਨਾਂ ਉੱਤੇ ਜਿਹੜਾ ਵੱਡਾ ਪ੍ਰਭਾਵ ਹੈ ਉਹ ਜਿਹੜਾ ਕਿਸਾਨ ਅੰਦੋਲਨ ਜਿਸ ਦੀ ਅਗਵਾਈ ਪੰਜਾਬ ਨੇ ਕੀਤੀ, ਸਾਲ ਤੋਂ ਵੱਧ ਉਹ ਦਿੱਲੀ ਦੀ ਬਰੂਹਾਂ ਉੱਤੇ ਚੱਲਿਆ, ਉਹਦਾ ਪਿਆ। ਇਸ ਸਾਰੀ ਚਰਚਾ ਲਈ, ਗੱਲਬਾਤ ਲਈ ਸਾਡੇ ਨਾਲ ਖਾਸ ਤੌਰ ਤੇ ਅੱਜ ਜੁੜੇ ਨੇ ਉੱਘੇ ਚਿੰਤਕ ਤੇ ਸਿਆਸੀ ਮਾਹਰ, ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਨਿੱਘਾ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕਿਸਾਨ ਅੰਦੋਲਨ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਜਿਹੜਾ ਪੰਜਾਬੋਂ ਉੱਠਿਆ ਤੇ ਉਸਨੇ ਦੁਨੀਆ ਭਰ ਦੇ ਵਿੱਚ ਆਪਣਾ ਵੱਖਰਾ ਪ੍ਰਭਾਵ ਛੱਡਿਆ। ਕਹਿ ਲਈਏ ਕਿ ਇਸ ਦੀ ਅਗਵਾਈ ਪੰਜਾਬੀਆਂ ਨੇ ਕੀਤੀ, ਸਿੱਖਾਂ ਨੇ ਕੀਤੀ ਤੇ ਹੋਰ ਜਿਹੜੀਆਂ ਕਮਿਊਨਿਟੀ ਉਹ ਸਿੱਖਾਂ ਵੱਲ ਅਲਾਰ ਹੋਈਆਂ। ਤਾਮਿਲਨਾਡੂ ਜਿਹੜੀ ਗੱਲ ਸਾਹਮਣੇ ਆਈ ਹੈ, ਉੱਥੇ ਸੱਤ ਸਿੱਖ ਉਮੀਦਵਾਰ ਉਹ ਇਸ ਵੇਲੇ ਲੋਕ ਸਭਾ ਪਿੜ ਦੇ ਵਿੱਚ ਉਤਰੇ ਨੇ। ਉਹਨਾਂ ਨੂੰ ਬਕਾਇਦਾ ਇੱਕ ਨੂੰ ਜਿਹੜਾ ਹੈ ਪੈਨ ਦੀ ਨਿਬ ਤੇ ਸੱਤ ਕਿਰਨਾਂ ਵਾਲਾ ਚੋਣ ਨਿਸ਼ਾਨ ਮਿਲਿਆ, ਬਾਕੀ ਛੇ ਨੂੰ ਜਿਹੜਾ ਉਹ ਉੱਥੇ ਹੀਰਾ ਚੋਣ ਨਿਸ਼ਾਨ ਮਿਲ ਚੁੱਕਿਆ ਹੈ। ਡਾਕਟਰ ਸਾਹਿਬ, ਕੀ ਪ੍ਰਭਾਵ ਪਿਆ ਕਿਸਾਨ ਅੰਦੋਲਨ ਦਾ ਕਿ ਚੋਣ ਮੈਦਾਨ ਦੇ ਉੱਤੇ ਇਹਦਾ ਅਸਰ ਹੈ? ਦੂਜੇ ਬੰਨੇ ਜਿਹੜਾ ਦੂਜਾ ਅਸਰ ਆਪਾਂ ਮੰਨ ਸਕਦੇ ਹਾਂ ਉਹ ਸਿਆਸੀ ਲਿਹਾਜ਼ ਦਾ, ਕਿਉਂਕਿ ਚੌਦਾਂ ਫਰਵਰੀ ਨੂੰ ਐਸ ਕੇ ਐਮ ਦੀ ਇੱਕ ਵੱਡੀ ਕਿਸਾਨ ਮਹਾਪੰਚਾਇਤ ਦਿੱਲੀ ਦੇ ਵਿੱਚ ਹੋਈ, ਜਿਹਦੇ ਵਿੱਚ ਫੈਸਲਾ ਲਿਆ ਕਿ ਕਿਸਾਨੀ ਮੰਗਾਂ ਤੇ ਹੱਕਾਂ ਹਕੂਕਾਂ ਲਈ ਕੇਂਦਰ ਸਰਕਾਰ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹ ਪ੍ਰਵਾਨ ਕਰਨ ਤੋਂ ਆਨਾਕਾਨੀ ਕਰ ਰਹੀ ਹੈ। ਅਜਿਹੇ ਰੋਸ ਵਜੋਂ ਭਾਜਪਾ ਦੇ ਉਮੀਦਵਾਰਾਂ ਦਾ ਦੇਸ਼ ਭਰ ਦੇ ਵਿੱਚ ਵਿਰੋਧ ਕੀਤਾ ਜਾਵੇ। ਕਹਿਣ ਦਾ ਭਾਵ ਕਿ ਦੋਨੇ ਮਸਲੇ, ਕਿਸਾਨੀ ਤੇ ਸਿਆਸੀ। ਤੁਸੀਂ ਡਾਕਟਰ ਸਾਹਿਬ ਪਹਿਲਾਂ ਇਸ ਪਾਸੇ ਆਪਾਂ ਆਈਏ ਕਿ ਕੀ ਕਹਾਣੀ ਹੈ ਜਿਹੜੀ ਤਾਮਿਲਨਾਡੂ ਦੇ ਵਿੱਚ ਸੱਤ ਸਿੱਖ ਉਮੀਦਵਾਰ, ਹਾਲਾਂਕਿ ਉੱਥੇ ਸਿੱਖ ਵਸੋਂ ਵਾਲਾ ਉਹ ਰਾਜ ਨਹੀਂ, ਗੈਰ ਸਿੱਖ ਵਸੋਂ ਵਾਲਾ ਰਾਜ ਹੈ, ਨਾ ਹੀ ਉਹ ਉਹਨਾਂ ਦੀ ਭਾਸ਼ਾ ਪੰਜਾਬੀ ਹੈ, ਫਿਰ ਵੀ ਅਜਿਹਾ ਮਾਮਲਾ ਸਾਹਮਣੇ ਆਉਣਾ।
ਤੇ ਪਿੱਛੇ ਜਿਹੜੀ ਕਹਾਣੀ ਜੁੜਦੀ ਹੈ ਜਾ ਕੇ ਉਹ ਕਿਸਾਨ ਅੰਦੋਲਨ ਨਾਲ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਧੁਰ ਦੱਖਣ ਦੇ ਵਿੱਚ ਜਾ ਕੇ ਸਿੱਖੀ ਨੇ ਇੰਨਾ ਪ੍ਰਭਾਵਿਤ ਕੀਤਾ, ਇਹ ਸਿੱਖ ਫਲਸਫੇ ਦਾ, ਸਿੱਖ ਦਰਸ਼ਨ ਦਾ, ਸਿੱਖ ਵਿਚਾਰਧਾਰਾ ਦਾ, ਸਰਬ ਸਾਂਝੀ ਵਿਚਾਰਧਾਰਾ ਦਾ ਇਹ ਪ੍ਰਭਾਵ ਮੰਨਿਆ ਜਾ ਸਕਦਾ ਜੋ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਸੀ। ਤੇ ਕਿਸਾਨ ਅੰਦੋਲਨ ਦੇ ਦੌਰਾਨ ਇਹ ਰੂਪ ਬਿਲਕੁਲ ਉਗਰ ਰੂਪ ਦੇ ਵਿੱਚ ਦੇਖਣ ਨੂੰ ਮਿਲਿਆ ਤੇ ਤਾਂ ਹੀ ਇਹ ਕਿਸਾਨ ਅੰਦੋਲਨ ਜਿਹੜਾ ਇੰਨਾ ਲੰਮਾ ਸਮਾਂ ਚੱਲਿਆ ਤੇ ਲੰਮਾ ਸਮਾਂ ਚੱਲਣ ਤੋਂ ਬਾਅਦ ਸਫਲਤਾਪੂਰਵਕ ਨੇਪਰੇ ਚੜ੍ਹਿਆ ਸੀ ਤੇ ਸਰਕਾਰ ਨੂੰ ਝੁਕਾ ਦਿੱਤਾ ਸੀਗਾ। ਇਸ ਦਾ ਪ੍ਰਭਾਵ ਲਾਜ਼ਮੀ ਤੌਰ ਤੇ ਦੇਸ਼ ਵਿਦੇਸ਼ ਦੇ ਵਿੱਚ ਵੀ ਪਿਆ ਤੇ ਜਿਹੜਾ ਸਾਡਾ ਤੋਂ ਜਿਹੜੇ ਕਿ ਭਾਸ਼ਾ ਦੇ ਤੌਰ ਤੇ, ਕਲਚਰੀ ਤੌਰ ਤੇ ਵੱਖਰਾ ਸਟੇਟ ਹੈ, ਧੁਰ ਦੱਖਣ ਦੇ ਵਿੱਚ ਹੈ, ਬਹੁਤ ਦੂਰ ਹੈ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਸਿੱਖੀ ਬਾਰੇ ਪ੍ਰਭਾਵਿਤ ਹੋਣਾ ਬਹੁਤ ਵੱਡੀ ਗੱਲ ਹੈ। ਸਿੱਖ ਫਲਸਫੇ ਦੀ ਪ੍ਰਭਾਵਿਤ ਹੋਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਸਿੱਖਾਂ ਨੇ ਜੋ ਸਰਬ ਸਾਂਝੀਵਾਲਤਾ ਦਾ ਗੁਰੂਆਂ ਨੇ ਸੰਦੇਸ਼ ਦਿੱਤਾ ਸੀ ਤੇ ਲੰਗਰ ਤੇ ਪੰਗਤ ਦਾ ਸੰਦੇਸ਼ ਦਿੱਤਾ ਸੀ, ਜੋ ਉੱਥੇ ਅੰਦੋਲਨ ਦੇ ਦੌਰਾਨ ਸਿੱਖਾਂ ਨੇ ਸੇਵਾ ਭਾਵਨਾ, ਸਮਰਪਣ ਦੀ ਭਾਵਨਾ ਕੀਤੀ, ਉਸ ਨੂੰ ਦੇਖ ਕੇ ਤਾਮਿਲਨਾਡੂ ਦੇ ਵਿੱਚ ਲੋਕ ਸਿੰਘ ਸਜੇ ਨੇ ਅਤੇ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਨੇ। ਇਹ ਵੀ ਬਹੁਤ ਵੱਡੀ ਗੱਲ ਹੈ। ਇਹ ਇੱਕ ਗੁਰੂਆਂ ਦੇ ਜਿਹੜੇ ਫਲਸਫੇ ਹੈ ਉਸ ਦਾ ਪ੍ਰਚਾਰ ਪ੍ਰਸਾਰ ਦੇ ਵਿੱਚ ਇੱਕ ਬਹੁਤ ਵੱਡੀ ਮੋਹਰ ਲਾ ਰਿਹਾ ਹੈ। ਆਪੋ ਆਪਣਾ ਆਪ ਮੁਹਾਰੇ ਜੇ ਦੇਖਿਆ ਜਾਵੇ, ਇਸ ਦੇ ਸੰਬੰਧ ਦੇ ਵਿੱਚ ਕਿਸੇ ਪਾਸਿਓਂ ਨਹੀਂ ਇਸ ਤਰ੍ਹਾਂ ਦੀ ਉਹ ਕੀਤਾ ਗਿਆ। ਇਹਦੇ ਲਈ ਜਿਹੜੇ ਕਿ ਇਸ ਬਹੁਜਨ ਦਰਾਵੜ ਪਾਰਟੀ ਜਿਨ੍ਹਾਂ ਨੇ ਬਣਾਈ ਹੈ, ਜਿਨ੍ਹਾਂ ਜਿਨ੍ਹਾਂ ਦਾ ਨਾਮ ਜੀਵਨ ਸਿੰਘ ਥੁੱਥਕੁੜੀ ਹੈ, ਉਹਨਾਂ ਨੇ ਇਹ ਆਪਣੀ ਇੱਕ ਪਾਰਟੀ ਬਣਾ ਕੇ ਸਿੱਖ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ, ਜਦ ਕਿ ਇਹ ਜੀਵਨ ਸਿੰਘ ਇੱਕ ਸੁਚੇਤ ਵਰਕਰ ਦੇ ਤੌਰ ਤੇ ਬਸਪਾ ਦੇ ਵਰਕਰ ਸਨ, ਬਸਪਾ ਦੇ ਵਿੱਚ ਕੰਮ ਕਰਦੇ ਸਨ, ਪਰੰਤੂ ਉੱਥੇ ਜਦੋਂ ਉਹਨਾਂ ਨੇ ਦੇਖਿਆ ਕਿ ਉੱਥੋਂ ਦੇ ਮਹਾਂਪੁਰਸ਼ਾਂ ਦੇ ਵਿੱਚੋਂ ਵੱਡੇ ਉਹਨਾਂ ਦੇ ਲੀਡਰਾਂ ਦੀਆਂ ਤਸਵੀਰਾਂ ਗਾਇਬ ਕੀਤੀਆਂ ਜਾ ਰਹੀਆਂ ਨੇ, ਤੇ ਜਦੋਂ ਉਹਨਾਂ ਨੇ ਵਿਤਕਰਾ ਦੇਖਿਆ ਤੇ ਉਹਨਾਂ ਨੇ ਆਪਣੀ ਵੱਖਰੀ ਪਾਰਟੀ ਬਣਾਈ ਤੇ ਉਹਨਾਂ ਨੂੰ ਇਸ ਦਾ ਸਾਰਾ ਸਮਾਧਾਨ ਸਿੱਖ ਧਰਮ ਦੇ ਵਿੱਚੋਂ ਲੱਭਿਆ ਤੇ ਉਹਨਾਂ ਨੇ ਆਪਣੇ ਆਪ ਨੂੰ ਵੀ ਸਿੱਖ ਦੇ ਵਿੱਚ ਧਾਰਨ ਕੀਤਾ ਅਤੇ ਆਪਣੇ ਉਮੀਦਵਾਰ ਵੀ ਇਸ ਤਰ੍ਹਾਂ ਉਤਾਰੇ ਨੇ।
ਹੂੰ
ਇਹ ਸਿੱਖੀ ਦੇ ਫਲਸਫੇ ਦੀ ਜਿਹੜੀ ਵਿਲੱਖਣਤਾ ਹੈ ਉਸ ਦਾ ਇੱਕ ਜਿਉਂਦੀ ਜਾਗਦੀ ਮਿਸਾਲ ਹੈ, ਕਿਉਂਕਿ ਗੁਰੂ ਸਾਹਿਬ ਨੇ, ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਲੋਕਾਂ ਦੇ ਲਈ ਕਾਰਜ ਕਰਨ ਦੇ ਲਈ, ਸਰਬ ਦਾ ਸਰਬੱਤ ਦਾ ਭਲਾ ਦੇ ਲਈ ਕਾਰਜ ਕਰਨਾ ਤੇ ਲੋਕਾਂ ਦੀ ਅਗਵਾਈ ਕਰਨ ਦੇ ਲਈ ਚਿੜੀਆਂ ਤੋਂ ਬਾਜ਼ ਤੁੜਾਉਣ ਵਾਲੀ ਜਿਹੜੀ ਹੈਗੀ ਸਰਬ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਸੀ, ਉਸ ਨੇ ਉਹਨਾਂ ਨੂੰ ਪ੍ਰਭਾਵਿਤ ਕੀਤਾ। ਕਿਉਂਕਿ ਇਹੋ ਕਾਰਨ ਸੀ ਕਿ ਜਿਹੜਾ ਸਿੱਖ ਫਲਸਫਾ ਸੀ, ਜਦੋਂ ਕਿ ਪੱਛਮ ਵੱਲੋਂ ਅਜਿਹੇ ਧਾੜਵੀ ਬਲੋਚ ਜਾਂ ਹੋਰ ਹਮਲਾਵਰ ਹੁੰਦੇ ਸੀ ਤੇ ਦੁਨੀਆ ਭਰ ਦੇ ਵਿੱਚੋਂ ਜਿਹੜੇ ਆਪਣੇ ਪੰਜਾਬ ਦੇ ਵਿੱਚ ਦੀ ਲੰਘ ਕੇ ਜਾਂਦੇ, ਸਾਰੇ ਮੂੰਹ ਦੇ ਮੂੰਹ ਡਿੱਗ ਪੈਂਦੇ ਸੀ, ਪਰੰਤੂ ਜਦੋਂ ਕੋਈ ਗੁਰੂਆਂ ਨੇ ਅੰਮ੍ਰਿਤ ਛਕਾ ਕੇ ਸਿੰਘਾਂ ਨੂੰ ਸਿੰਘ ਸਜਾਇਆ ਤਾਂ ਇਹਨਾਂ ਨੇ ਉਹਨਾਂ ਦੇ ਮੂੰਹ ਮੋੜ ਦਿੱਤੇ ਸੀ। ਇਹ ਇੱਕ ਕਲਾ ਵਰਤਣ ਵਾਲੀ ਹੀ ਗੱਲ ਹੈ ਜਿਹੜੀ ਕਿ ਸਿੱਖੀ ਦੇ ਵਿਚਾਰਧਾਰਾ ਦੇ ਮੁਤਾਬਕ ਵਾਪਰ ਰਹੀ ਹੈ ਤੇ ਇਸ ਅੰਦੋਲਨ ਦੇ ਦੌਰਾਨ, ਕਿਸਾਨ ਅੰਦੋਲਨ ਦੇ ਦੌਰਾਨ ਇਹਦਾ ਪ੍ਰੈਕਟੀਕਲ ਰੂਪ ਦੁਨੀਆ ਨੇ ਦੇਖਿਆ ਤੇ ਇਸ ਨੂੰ ਅਪਣਾਉਣ ਵੱਲ ਅਗਰਸਰ ਹੋਏ ਨੇ। ਜੀ ਪਿੰਡ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਪੰਜਾਬੋਂ ਬਾਹਰ ਸ਼ਾਇਦ ਹੀ ਹੋਰ ਕੋਈ ਸਿਆਸੀ ਧਿਰ ਯਾਨੀ ਕਿ ਸਿਆਸੀ ਪਾਰਟੀ ਹੋਵੇਗੀ ਜਿਹੜੀ ਲੋਕ ਸਭਾ ਚੋਣ ਮੈਦਾਨ ਦੇ ਵਿੱਚ ਹੈ, ਜਿਸ ਨੇ ਇੰਨੇ ਸਿੱਖ ਉਮੀਦਵਾਰ ਮੈਦਾਨ ਦੇ ਵਿੱਚ ਉਤਾਰੇ ਹੋਣ, ਜਿੰਨੇ ਤੁਸੀਂ ਦੱਸ ਰਹੇ ਹੋ ਕਿ ਸੱਤ ਉਮੀਦਵਾਰ ਤਾਮਿਲਨਾਡੂ ਦੇ ਵਿੱਚ ਬਹੁਜਨ ਦਰਾਵੜ ਪਾਰਟੀ ਨੇ ਮੈਦਾਨ ਦੇ ਵਿੱਚ ਉਤਾਰੇ ਨੇ। ਡਾਕਟਰ ਸਾਹਿਬ, ਇਹ ਕੀ ਜਿਹੜੀ ਇਹ ਬਹੁਜਨ ਸਮਾਜ ਜਿਹੜੀ ਦਰਾਵੜ ਪਾਰਟੀ ਸੱਤ ਸਿੱਖ ਉਮੀਦਵਾਰਾਂ ਨੂੰ ਉਤਾਰ ਕੇ ਕਿਸ ਤਰ੍ਹਾਂ ਦਾ ਕੀ ਤਜਰਬਾ ਕਰਨਾ ਚਾਹ ਰਹੀ ਹੈ? ਕਿਉਂਕਿ ਜਿਹੜਾ ਤਾਮਿਲਨਾਡੂ ਹੈ ਨਾ ਤਾਂ ਉੱਥੇ ਇੰਨੀ ਗਿਣਤੀ ਦੇ ਵਿੱਚ ਸਿੱਖ ਹੋਣਗੇ, ਭਾਸ਼ਾ ਵੀ ਹੋਰ ਹੈ, ਤਾਂ ਇਹ ਕਿਵੇਂ ਤੁਸੀਂ ਦੇਖਦੇ ਹੋ?
ਅਸਲ ਦੇ ਵਿੱਚ ਲੋਕ ਤਾਂ ਜਿਹੜੇ ਕੈਂਡੀਡੇਟ ਨੇ, ਉਮੀਦਵਾਰ ਤਾਂ ਉੱਥੋਂ ਦੇ ਹੀ ਨੇ ਨਾ, ਮੂਲ ਵਸਨੀਕ ਨੇ। ਉਹਨਾਂ ਨੇ ਧਰਮ ਜ਼ਰੂਰ ਅਡਾਪਟ ਕਰ ਲਿਆ। ਉੱਥੇ ਇੰਨਾ ਕੁ ਵਿਤਕਰਾ ਹੁੰਦਾ ਹੋਏਗਾ ਜਾਂ ਉਹਨਾਂ ਨੂੰ ਇੰਨਾ ਕੁ ਸਪਰੈਸ ਕੀਤਾ ਜਾਂਦਾ ਹੋਏਗਾ, ਕਿਉਂਕਿ ਉਹਨਾਂ ਨੂੰ ਜੇ ਆਪਣੀ ਭਲਾਈ ਜਾਂ ਆਪਣਾ ਭਵਿੱਖ ਸਿੱਖੀ ਦੇ ਵਿੱਚ ਨਜ਼ਰ ਆ ਰਿਹਾ ਹੈ, ਇਹ ਲਾਜ਼ਮੀ ਹੈ ਕਿ ਉੱਥੇ ਉਹ ਪ੍ਰਭਾਵਿਤ ਕਰਨਗੇ। ਤੇ ਜਿਹੜਾ ਕਿ ਜਿਹੜੇ ਉੱਥੋਂ ਦੇ ਲੀਡਰ ਨੇ ਉਹਨਾਂ ਦੇ, ਉਹ ਵੀ ਘੱਟੋ ਘੱਟ ਇੰਨੇ ਕੁ ਤਾਂ ਚੇਤਨ ਹੋਣਗੇ, ਉਹਨਾਂ ਨੇ ਦੇਖਿਆ ਹੋਊਗਾ ਵੀ ਇਹਦਾ ਕਿਵੇਂ ਪ੍ਰਭਾਵ ਹੋ ਸਕਦਾ। ਇਹ ਇੱਕ ਵੱਖਰਾ ਤਜਰਬਾ ਹੋ ਰਿਹਾ ਹੈਗਾ ਦੇਸ਼ ਦੇ ਵਿੱਚ ਰਾਜਨੀਤੀ ਦਾ, ਜਿਹੜਾ ਵੱਖਰਾ ਗਣਿਤ ਬਣ ਰਿਹਾ, ਕਿਉਂਕਿ ਪਹਿਲਾਂ ਵੀ ਇਹ ਇਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਹੁੰਦੀਆਂ ਰਹੀਆਂ ਨੇ। ਡਾਕਟਰ ਬੀ ਆਰ ਅੰਬੇਡਕਰ ਦੇ ਸਮੇਂ ਜਦੋਂ ਕਿ ਉਹ ਵੀ ਸਿੰਘ ਸਜਣ ਦੇ ਲਈ ਤਿਆਰ ਸੀ, ਲੱਖਾਂ ਪ੍ਰਾਣੀਆਂ ਨੂੰ ਲਿਆ ਕੇ ਨਾਲ ਸਿੱਖ ਬਣਨਾ ਚਾਹੁੰਦੇ ਸਨ, ਤੇ ਪਰੰਤੂ ਚਲੋ ਉਹ ਗੱਲ ਦੇ ਵਿੱਚ ਕੋਈ ਨਾ ਕੋਈ ਅੰਗਰੇਜ਼ਾਂ ਨੇ ਜਾਂ ਹੋਰ ਤਰ੍ਹਾਂ ਕਿਸੇ ਪਾਸਿਓਂ ਰੁਕਾਵਟਾਂ ਪਈਆਂ ਤੇ ਉਹਨਾਂ ਨੂੰ ਬੋਧੀ ਬਣਨਾ ਪਿਆ। ਹੁਣ ਦੱਸਣ ਦੇਖਣ ਵਾਲੀ ਗੱਲ ਇਹ ਹੈ ਕਿ ਜਿਹੜੇ ਜੀਵਨ ਸਿੰਘ ਇਹਦੇ ਮੁਖੀ ਨੇ ਬੀਡੀਪੀ ਬੀਡੀਪੀ ਦੇ, ਬਹੁਜਨ ਦਰਾਵੜ ਪਾਰਟੀ ਦੇ, ਉਹ ਪਹਿਲਾਂ ਬੋਧੀ ਸਨ, ਬੋਧੀਆਂ ਤੋਂ ਉਹ ਸਿੱਖ ਵੱਲ ਨੂੰ ਕਨਵਰਟ ਹੋਏ ਨੇਗੇ ਤੇ ਸਿੱਖੀ ਨੂੰ ਧਾਰਨ ਕੀਤਾ।
ਹੂੰ ਕਹਿੰਦੇ ਭਾਵ ਕਿ ਇਹ ਸਿੱਖ ਪੈਰ ਬੋਧੀ ਪੈਰੋਕਾਰ ਸਨ ਜਿਹੜੇ ਜੀਵਨ ਸਿੰਘ ਨੇ, ਜਿਨ੍ਹਾਂ ਨੇ ਬਹੁਜਨ ਦਰਾਵੜ ਪਾਰਟੀ ਬਣਾਈ ਤਾਮਿਲਨਾਡੂ ਦੇ ਵਿੱਚ, ਤੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਉਹ ਜਦੋਂ ਸਿੱਖ ਬਣਨਾ ਚਾਹਿਆ, ਉਹਨਾਂ ਨੇ ਹਾਲਾਤ ਕੁਝ ਹੋਰ ਤਰ੍ਹਾਂ ਦੇ ਬਣੇ, ਉਸ ਵੇਲੇ ਅੰਗਰੇਜ਼ ਹਕੂਮਤ ਸੀ, ਤਾਂ ਫਿਰ ਉਹਨਾਂ ਨੇ ਫਿਰ ਬਾਅਦ ਦੇ ਵਿੱਚ ਬੁੱਧ ਧਰਮ ਅਪਣਾ ਲਿਆ ਸੀ।
ਇਹ
ਤੇ ਹੁਣ ਹਾਲਾਤ ਘੁੰਮੇ ਹੈ ਕਿ ਜੀਵਨ ਸਿੰਘ ਉਹ ਹੁਣ ਬੌਧ ਧਰਮ ਨੂੰ ਬੁੱਧ ਧਰਮ ਨੂੰ ਛੱਡ ਕੇ ਉਹਨਾਂ ਨੇ ਸਿੱਖ ਧਰਮ ਅਪਣਾਇਆ। ਜੀ ਡਾਕਟਰ ਸਾਹਿਬ।
ਪਿੰਦਰ ਸਾਹਿਬ, ਇਹ ਦੇਸ਼ ਦੇ ਵਿੱਚ ਵਿਦੇਸ਼ ਦੇ ਵਿੱਚ ਇੱਕ ਵੱਡਾ ਵੱਖਰੀ ਕਿਸਮ ਦਾ ਇੱਕ ਸੰਦੇਸ਼ ਜਾਏਗਾ ਇਹਦੇ ਨਾਲ। ਕੈਂਡੀਡੇਟ ਚੋਣ ਹੈ, ਚੋਣ ਦੇ ਵਿੱਚ ਜਿੱਤ ਹਾਰ ਵੱਖਰੀ ਗੱਲ ਹੈਗੀ, ਪਰੰਤੂ ਇਹ ਕਿੱਥੇ ਤੱਕ ਜਿਹੜੇ ਸੱਤ ਕੈਂਡੀਡੇਟ ਨੇ ਜਿਨ੍ਹਾਂ ਨੂੰ ਚੋਣ ਨਿਸ਼ਾਨ ਅਲਾਟ ਹੋ ਚੁੱਕੇ ਨੇ, ਇਹਨਾਂ ਦਾ ਚੋਣ ਪ੍ਰਚਾਰ ਹੋਏਗਾ, ਅੱਗੇ ਜਾਣਗੇ, ਆਪਣੇ ਮਿਸ਼ਨ ਨੂੰ ਲੈ ਕੇ ਜਾਣਗੇ, ਇਸ ਦੇ ਨਾਲ ਦੇਸ਼ ਵਿਦੇਸ਼ ਤੋਂ ਇਹਨਾਂ ਨੂੰ ਕਿੰਨਾ ਸਮਰਥਨ ਮਿਲਦਾ ਹੈ। ਲਾਜ਼ਮੀ ਹੈ ਸਿੱਖ ਸਰਕਲ ਦੇ ਵਿੱਚੋਂ ਇਹਨਾਂ ਨੂੰ ਵੱਡੇ ਪੱਧਰ ਦੇ ਉੱਪਰ ਸਮਰਥਨ ਵੀ ਮਿਲੇਗਾ, ਹਰ ਤਰ੍ਹਾਂ ਦਾ ਸਮਰਥਨ ਮਿਲੇਗਾ।
ਹੂੰ ਜੀ
ਜ਼ਰੂਰੀ ਨਹੀਂ ਹੈ, ਬੇਸ਼ੱਕ ਉਹ ਇਲਾਕਾ ਸਿੱਖਾਂ ਦੀ ਆਬਾਦੀ ਦਾ ਨਹੀਂ ਹੈਗਾ, ਪਰੰਤੂ ਇਹਨਾਂ ਨੂੰ ਮੋਰਲੀ ਸਪੋਰਟ ਮਿਲੇਗੀ, ਆਰਥਿਕ ਸਪੋਰਟ ਮਿਲੇਗੀ ਤੇ ਹੋਰ ਤਰ੍ਹਾਂ ਦੀ ਸਪੋਰਟ ਵੀ ਦੇਸ਼ ਵਿਦੇਸ਼ ਦੇ ਵਿੱਚੋਂ ਸਿੱਖ ਹਲਕਿਆਂ ਦੇ ਵਿੱਚੋਂ ਵੱਧ ਤੋਂ ਵੱਧ ਮਿਲੇਗੀ, ਕਿਉਂਕਿ ਨਾਲ ਹੀ ਇਹ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਲਈ ਵੱਧ ਤੋਂ ਵੱਧ ਕਾਰਜ ਕਰਨਗੇ।
ਹੂੰ ਹੂੰ ਹੂੰ
ਜੀ ਪਿੰਦਰ ਸਾਹਿਬ।
ਹੂੰ ਬਿਲਕੁਲ ਡਾਕਟਰ ਸਾਹਿਬ, ਜਿਵੇਂ ਕਿ ਆਪਾਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ ਹੈ ਕਿ ਜਿਹੜੀ ਪੰਜਾਬ ਦੀ ਇਸ ਵੇਲੇ ਖੇਤਰੀ ਪਾਰਟੀ ਹੈ, ਜਿਹੜੀ ਸਿੱਖ ਨੁਮਾਇੰਦਾ ਧਿਰ ਵਜੋਂ ਵੀ ਮੰਨੀ ਜਾਂਦੀ ਹੈ, ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਉਹ ਕਿਸੇ ਨਾ ਕਿਸੇ ਤਰੀਕੇ ਜਿਹੜੀ ਧਾਰਮਿਕ ਚੋਣ ਹੈ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਚਾਹੇ ਦਿੱਲੀ ਹੋਵੇ ਚਾਹੇ ਹਰਿਆਣਾ, ਜਿੱਥੇ ਵੀ ਉਹ ਲੜ ਰਹੀ ਹੈ। ਤਾਂ ਖੈਰ ਸ਼੍ਰੋਮਣੀ ਅਕਾਲੀ ਦਲ ਨੇ ਕੁਝ ਦਹਾਕੇ ਪਹਿਲਾਂ ਇੱਕ ਡੰਕੇ ਦੀ ਚੋਟ ਤੇ ਐਲਾਨ ਕੀਤਾ ਸੀ ਕਿ ਹਿੰਦੁਸਤਾਨ ਦੇ ਵਿੱਚ ਜਿਸ ਵੀ ਬਾਕੀ ਪੰਜਾਬੋਂ ਬਾਹਰਲੇ ਰਾਜਾਂ ਦੇ ਵਿੱਚ ਜਿੱਥੇ ਜਿੱਥੇ ਵੀ ਪੰਜਾਬੀ ਵਸੋਂ ਹੈ ਜਾਂ ਸਿੱਖ ਵਸੋਂ ਹੈ, ਉੱਥੇ ਉਹ ਅਕਾਲੀ ਦਲ ਆਪਣੇ ਉਮੀਦਵਾਰ ਖੜੇਗਾ, ਖੜੇ ਕੀਤੇ ਜਾਣਗੇ। ਪਰੰਤੂ ਅਜਿਹਾ ਨਹੀਂ ਹੋਇਆ। ਅਖੀਰ ਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਜਿਹੜਾ ਹੈ ਵਜੂਦ ਉਹ ਖੇਤਰੀ ਬਣਾਉਣ ਵੱਲ ਆਪਣੀ ਸਿਆਣਪ ਸਮਝੀ ਗਈ। ਹਾਲਾਤ ਇਸ ਤਰ੍ਹਾਂ ਦੇ ਉਤਪੰਨ ਹੋਏ ਤੇ ਦੂਜੇ ਬੰਨੇ ਹਾਲਾਤ ਜਿਹੜੇ ਉਤਪੰਨ ਆਪਾਂ ਗੱਲ ਕਰ ਰਹੇ ਹਾਂ ਤਾਮਿਲਨਾਡੂ ਦੇ, ਤਾਂ ਉੱਥੇ ਇੱਕ ਆਪਣੇ ਆਪ ਮੁਹਾਰੇ ਇੱਕ ਵਰਤਾਰਾ ਸਾਹਮਣੇ ਆਇਆ ਕਿ ਸੱਤ ਸਿੱਖ ਜਿਹੜੇ ਉਮੀਦਵਾਰ ਨੇ ਉਹਨਾਂ ਨੇ ਮੈਦਾਨ ਮੱਲ ਲਿਆ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਅਸਲ ਦੇ ਵਿੱਚ ਪੰਜਾਬ ਦੇ ਵਿੱਚ ਗੁਰੂਆਂ ਦੀ ਇੱਥੇ ਪ੍ਰਚਾਰ ਪ੍ਰਸਾਰ ਰਿਹਾ, ਗੁਰੂ ਸਾਹਿਬ ਇੱਥੇ ਵਿਚਰੇ ਨੇ।
ਹੂੰ
ਇੱਥੇ ਜਾਤੀ ਪ੍ਰਥਾ ਉਸ ਪੱਧਰ ਤੇ ਨਹੀਂ ਹੈ ਜਿਸ ਤਰ੍ਹਾਂ ਦੀ ਕਿ ਦੱਖਣ ਦੇ ਵਿੱਚ ਹੈ।
ਜੀ
ਉੱਥੇ ਜਾਤੀ ਪ੍ਰਥਾ ਦਾ ਵੀ ਬਹੁਤ ਵੱਡਾ ਆਧਾਰ ਹੈ ਤੇ ਉੱਥੇ ਹਿਊਮਨ ਤੇ ਇਨਹਿਊਮਨ ਬਾਤ ਤੋਂ ਫਰਕ ਕਰਨਾ ਬੜਾ ਮੁਸ਼ਕਲ ਹੈ। ਜਿਹੜੀਆਂ ਸਵਰਨ ਜਾਤੀਆਂ ਨੇ ਉਹ ਨਿਮਨ ਜਾਤੀਆਂ ਦੇ ਨਾਲ ਬਹੁਤ ਵੱਡੇ ਪੱਧਰ ਤੇ ਵਿਤਕਰਾ ਕਰਦੀਆਂ ਨੇ ਤੇ ਉਹਨਾਂ ਨੂੰ ਇਨਸਾਨੀਅਤ ਤੋਂ ਵੀ ਥੱਲੇ ਉਹਨਾਂ ਦੇ ਕਾਰਜ ਕੀਤੇ। ਇਸ ਕਰਕੇ ਵੀ ਉਹਦੇ ਵਿੱਚ ਕਾਫੀ ਜਿਹੜਾ ਹੈਗਾ ਮਤਲਬ ਗੁੱਸਾ ਜਾਂ ਰੋਹ ਆ, ਉਹਦੇ ਵਿੱਚੋਂ ਨਿਕਲਣ ਦਾ ਉਹਨਾਂ ਨੂੰ ਮਾਰਗ ਜੇ ਲੱਗਦਾ ਫਲਸਫਾ ਫਿਲੋਸੋਫੀਕਲੀ ਪੱਧਰ ਦੇ ਉੱਪਰ, ਤਾਂ ਉਹਨਾਂ ਨੂੰ ਗੁਰਮਤਿ ਦੇ ਵਿੱਚੋਂ, ਸਿੱਖ ਧਰਮ ਦੇ ਵਿੱਚੋਂ ਲੱਗਦਾ।
ਹੂੰ ਹੂੰ ਜੀ ਬਿਲਕੁਲ
ਜਿਵੇਂ ਕਿ ਪਿਛਲੇ ਦੇਖਿਆ ਜਾਵੇ ਤਾਂ ਨੰਦੇੜ ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਅੰਗੀਠੇ ਦੀ ਸੇਵਾ ਕਰਨ ਦੇ ਲਈ ਇੱਥੋਂ ਮਿਸਤਰੀ ਤੇ ਕਾਰੀਗਰ ਤੇ ਕੁਝ ਫੌਜਾਂ ਭੇਜੀਆਂ ਸਨ, ਪਰੰਤੂ ਉਹ ਤਾਂ ਉੱਥੇ ਟਿਕੇ ਤੇ ਹੋਰ ਵੀ ਉੱਥੇ ਨੰਦੇੜੀਏ ਸਿੱਖ ਬਹੁਤ ਬਣੇ ਨੇ ਜਿਹੜੇ ਕਿ ਉੱਧਰਲੇ ਲੋਕ ਨੇ। ਇਵੇਂ ਜਿਵੇਂ ਬਿਦਰ ਜਾਂ ਹੋਰ ਦੱਖਣ ਦੇ ਕਈ ਸੂਬਿਆਂ ਦੇ ਵਿੱਚ ਉੱਥੋਂ ਦੇ ਜਿਹੜੀਆਂ ਸਿੱਖ ਬਣੇ ਨੇ ਉਹ ਉੱਥੋਂ ਦੇ ਮੂਲ ਵਸਨੀਕ ਨੇ। ਇਵੇਂ ਜਿਵੇਂ ਉੱਧਰੋਂ ਕੁਝ ਬਰਾਦਰੀਆਂ ਨੇ ਜਿਹੜੀਆਂ ਕਿ ਸਿਕਲੀਗਰ ਜਾਂ ਹੋਰ ਤਰ੍ਹਾਂ ਦੀਆਂ ਬਰਾਦਰੀਆਂ ਮਹਾਰਾਸ਼ਟਰ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ ਇਸ ਤਰ੍ਹਾਂ ਦੀਆਂ ਵਿਚਰ ਰਹੀਆਂ ਨੇ, ਪਰੰਤੂ ਉਹ ਸਿੱਖੀ ਦੇ ਵਿੱਚ ਪੂਰੀ ਤਰ੍ਹਾਂ ਪਰਪੱਕ ਨੇ।
ਹੂੰ
ਉਹਨਾਂ ਦਾ ਗੁਰੂ ਸਾਹਿਬ ਦੇ ਨਾਲ ਜਾਂ ਉਹਨਾਂ ਦੀਆਂ ਫੌਜਾਂ ਨੂੰ ਹਥਿਆਰ ਬਣਾ ਕੇ ਦਿੰਦੇ ਸਨ ਜਾਂ ਉਹਨਾਂ ਦੇ ਨਾਲ ਕੁਝ ਜਗ੍ਹਾ ਤੇ ਮੇਲ ਹੋਇਆ ਸੀ ਤੇ ਉਹਨਾਂ ਦੇ ਪਰਿਵਾਰਾਂ ਨੇ ਇਸ ਤਰ੍ਹਾਂ ਹੀ ਸਿੱਖੀ ਨੂੰ ਅਪਣਾ ਲਿਆ ਤੇ ਸਿੱਖੀ ਦੀ ਉਹ ਲਗਾਤਾਰ ਚੱਲ ਰਹੇ ਨੇ। ਪੰਜਾਬ ਦੇ ਵਿੱਚ ਵੀ ਪਿਛਲੇ ਸਮੇਂ ਦੇ ਦੌਰਾਨ ਇੱਕ ਬਹੁਤ ਵੱਡੀ ਪਰੰਪਰਾ ਰਹੀ ਹੈ।
ਹੂੰ
ਹਿੰਦੂ ਸਿੱਖ ਕੀ ਬ੍ਰਾਹਮਣ ਪਰਿਵਾਰਾਂ ਦੇ ਵਿੱਚ ਵੀ ਇੱਕ ਰਵਾਇਤ ਸੀ ਕਿ ਉਹਨਾਂ ਦਾ ਜਿਹੜਾ ਵੱਡਾ ਬੱਚਾ ਹੋਏਗਾ ਉਹ ਪੱਗ ਰੱਖੇਗਾ ਤੇ ਆਪਦਾ ਨਾਮ ਸਿੰਘ ਰੱਖੇਗਾ। ਬਹੁਤ ਸਾਰੇ ਪਿੰਡਾਂ ਦੇ ਵਿੱਚ ਆਪਾਂ ਅਜਿਹੇ ਪਰਿਵਾਰ ਹੁਣ ਵੀ ਦੇਖ ਸਕਦੇ ਹਾਂ ਜਿਹੜੇ ਕਿ ਵਿਚਰ ਰਹੇ ਨੇ, ਜਿਹੜੇ ਕਿ ਸਿੱਖੀ ਸਰੂਪ ਦੇ ਵਿੱਚ ਰਹੇ ਨੇ। ਇਹ ਪਰੰਪਰਾਵਾਂ ਨੇ ਤੇ ਇਹ ਕਾਰਨ ਇਹ ਹੈ ਕਿਉਂਕਿ ਗੁਰੂ ਸਾਹਿਬ ਦਾ ਜਿਹੜਾ ਫਲਸਫਾ ਹੈ, ਜਿਹੜੀ ਵਿਚਾਰਧਾਰਾ ਹੈ, ਮਨੁੱਖ ਨੂੰ ਸਮਾਨਤਾ ਵੱਲ, ਮਨੁੱਖ ਨੂੰ ਅੱਗੇ ਵੱਲ ਵਧਣ ਦੇ ਲਈ, ਮਨੁੱਖ ਨੂੰ ਨਿਰਭੈ ਹੋਣ ਲਈ, ਮਨੁੱਖ ਨੂੰ ਦਲੇਰ ਹੋਣ ਦੇ ਲਈ ਹਰ ਤਰ੍ਹਾਂ ਦੀ ਪ੍ਰੇਰਣਾ ਦਿੰਦੀ ਹੈ। ਤੇ ਇਸ ਕਾਰਨ ਲੋਕਾਈ ਜਿਹੜੀ ਹੈਗੀ ਹੈ ਉਹ ਸਿੱਖੀ ਵੱਲ ਨੂੰ ਪਰਿਵਰਤਿਤ ਹੋ ਰਹੀ ਹੈ। ਇਹ ਜਿਹੜਾ ਕਿ ਦੱਖਣ ਦੇ ਵਿੱਚ, ਤਾਮਿਲਨਾਡੂ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਵਰਤਾਰਾ ਜਿਹੜਾ ਵਾਪਰ ਰਿਹਾ ਹੈ, ਇੱਕ ਬਹੁਤ ਵੱਡੇ ਸ਼ੁਭ ਸੰਕੇਤ ਲੈ ਕੇ ਆਏਗਾ ਸਿੱਖ ਧਰਮ।
ਹੂੰ ਬਿਲਕੁਲ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹਿੰਦੂ ਪਰਿਵਾਰਾਂ ਦੇ ਵਿੱਚ ਵੀ ਇੱਕ ਪਰੰਪਰਾ ਰਹੀ ਕਿ ਵੱਡੇ ਬਾਲਕ, ਜਾਣੀ ਕਿ ਵੱਡਾ ਲੜਕਾ, ਉਸ ਨੂੰ ਸਿੱਖ ਸਜਾਇਆ ਜਾਂਦਾ ਸੀ, ਸਿੰਘ ਬਣਾਇਆ ਜਾਂਦਾ ਸੀ, ਉਹ ਪੱਗ ਬੰਨ੍ਹਦਾ ਸੀ। ਖੈਰ, ਕਿਸਾਨ ਅੰਦੋਲਨ ਦੇ ਨਿਕਲੇ ਪ੍ਰਭਾਵਾਂ ਦੇ ਵਿੱਚੋਂ ਹੀ ਆਪਾਂ ਗੱਲ ਤਾਮਿਲਨਾਡੂ ਦੀ ਕਰ ਰਹੇ ਹਾਂ, ਤੇ ਕਿਸਾਨ ਅੰਦੋਲਨ ਦੇ ਪ੍ਰਭਾਵ ਨੇ ਹੀ ਇੱਕ ਹਰਿਆਣੇ ਦੇ ਵਿੱਚ ਵੀ ਕਈ ਅਜਿਹੇ ਪਰਿਵਾਰ ਸਾਹਮਣੇ ਲਿਆਂਦੇ ਹੈ ਜਿਨ੍ਹਾਂ ਨੇ ਸਿੱਖ ਧਰਮ ਨੂੰ ਅਪਣਾਇਆ ਵੱਡੀ ਗਿਣਤੀ ਦੇ ਵਿੱਚ ਹਰਿਆਣੇ ਦੇ ਕਈ ਖਿੱਤਿਆਂ ਦੇ ਵਿੱਚ, ਤੇ ਹਰਿਆਣੇ ਤੋਂ ਇਲਾਵਾ ਕਈ ਹੋਰ ਰਾਜਾਂ ਦੇ ਵਿੱਚ ਵੀ ਅਜਿਹੀਆਂ ਕਹਾਣੀਆਂ ਸਾਹਮਣੇ ਆਈਆਂ ਨੇ। ਡਾਕਟਰ ਸਾਹਿਬ, ਕਿਸਾਨ ਅੰਦੋਲਨ ਨੇ ਕਹਿਣ ਦਾ ਭਾਵ ਕਿ ਸਿੱਖ ਧਰਮ ਦੀ ਇੱਕ ਵਿਲੱਖਣ ਪਛਾਣ ਹਿੰਦੁਸਤਾਨ ਦੇ ਸਾਹਮਣੇ ਨਹੀਂ ਹੀ ਨਹੀਂ ਬਲਕਿ ਪੂਰੇ ਦੁਨੀਆ ਸਾਹਮਣੇ ਰੱਖੀ, ਤੇ ਇੱਕ ਸਿੱਖੀ ਦੀ ਜਿਹੜੀ ਗੱਲ ਹੈ ਉਹ ਵੱਡੇ ਪੱਧਰ ਉੱਤੇ ਗਈ। ਜਿਵੇਂ ਕਿ ਡਾਕਟਰ ਸਾਹਿਬ ਤੁਸੀਂ ਦੱਸਿਆ ਕਿ ਬਹੁਜਨ ਦਰਾਵੜ ਪਾਰਟੀ ਕਾਇਮ ਹੋਈ, ਜੀਵਨ ਸਿੰਘ ਹੋਰਾਂ ਨੇ ਉੱਥੇ ਤਾਮਿਲਨਾਡੂ ਦੇ ਵਿੱਚ ਬਣਾਈ, ਸੱਤ ਜਿਹੜੇ ਸਿੱਖ ਉਮੀਦਵਾਰ ਮੈਦਾਨ ਦੇ ਵਿੱਚ ਲਿਆਂਦੇ। ਬਹੁਜਨ ਸ਼ਬਦ ਦਾ ਜਿਹੜੇ ਉਤਪਾਦ ਪੈਦਾਇਸ਼ ਡਾਕਟਰ ਸਾਹਿਬ ਇਹ ਵੀ ਪੰਜਾਬ ਦੇ ਵਿੱਚੋਂ ਹੀ ਬਾਬੂ ਸ਼੍ਰੀ ਕਾਂਸ਼ੀ ਰਾਮ ਹੋਰਾਂ ਨੇ ਲਿਆਂਦਾ, ਇੱਕ ਲਹਿਰ ਬਣਾਈ। ਖੈਰ, ਜੀਵਨ ਸਿੰਘ ਪਹਿਲਾਂ ਬਹੁਜਨ ਸਮਾਜ ਪਾਰਟੀ ਦੇ ਵਿੱਚ ਹੀ ਕੰਮ ਕਰਦੇ ਸੀ, ਉਸ ਤੋਂ ਬਾਅਦ ਹੀ ਉਹਨਾਂ ਨਾਲ ਕੋਈ ਮਤਭੇਦ ਹੋਏ ਤੇ ਉਹਨਾਂ ਨੇ ਇੱਕ ਵੱਖਰੀ ਪਾਰਟੀ ਬਣਾਈ, ਤੇ ਜਿੱਥੋਂ ਇਹ ਗੱਲ ਹੁਣ ਇਹ ਸਾਰੀ ਕਹਾਣੀ ਤੁਰੀ ਹੈ। ਖੈਰ, ਅਸੀਂ ਆਸ ਕਰਦੇ ਹਾਂ, ਕਾਮਨਾ ਵੀ ਕਰਦੇ ਹਾਂ ਕਿ ਉਹ ਜਿਹੜੇ ਸੱਤ ਸਿੱਖ ਉਮੀਦਵਾਰ ਨੇ, ਜਿਹੜਾ ਇੱਕ ਵੱਖਰੀ ਤਰ੍ਹਾਂ ਦਾ ਤਜਰਬਾ ਉੱਥੇ ਤਾਮਿਲਨਾਡੂ ਦੇ ਵਿੱਚ ਹੋ ਰਿਹਾ ਹੈ, ਕਹਿ ਕਹਿ ਲਈਏ ਕਿ ਦੁਨੀਆ ਭਰ ਦੀਆਂ ਖਾਸ ਕਰਕੇ ਸਿੱਖ ਸਮਾਜ ਦੀਆਂ ਨਜ਼ਰਾਂ ਇਸ ਵੇਲੇ ਤਾਮਿਲਨਾਡੂ ਉੱਤੇ ਲੱਗੀਆਂ ਹੋਈਆਂ ਨੇ, ਉਹ ਉਹ ਜਿੱਤਣ ਤੇ ਉਹ ਉਹਨਾਂ ਦਾ ਜਿਹੜਾ ਚੰਗਾ ਜਿਹੜਾ ਸਿਆਸੀ ਕਿਰਦਾਰ, ਸਮਾਜਿਕ, ਧਾਰਮਿਕ ਕਿਰਦਾਰ ਉਹਦੇ ਵਿੱਚ ਹੋਰ ਵਾਧਾ ਹੋਏ। ਡਾਕਟਰ ਸਾਹਿਬ, ਕਿਸਾਨ ਅੰਦੋਲਨ ਨੇ ਇਹ ਜਿਹਾ ਸਾਰਾ ਪ੍ਰਭਾਵ ਛੱਡਿਆ ਜਿਹੜੀ ਆਪਾਂ ਅੱਜ ਇਹ ਗੱਲਬਾਤ ਕਰ ਰਹੇ ਹਾਂ, ਤੇ ਕਿਸਾਨ ਅੰਦੋਲਨ ਨੇ ਚੌਦਾਂ ਫਰਵਰੀ ਨੂੰ ਕਹਿਣ ਦਾ ਭਾਵ ਕਿ ਇੱਕ ਬੈਠਕ ਕੀਤੀ, ਕਹਿ ਲਈਏ ਕਿ ਸੰਯੁਕਤ ਕਿਸਾਨ ਮੋਰਚੇ ਵੱਲੋਂ, ਕਿ ਜਿਹੜਾ ਕਿਸਾਨ ਅੰਦੋਲਨ ਸੀ ਉਹਦੀਆਂ ਰਹਿੰਦੀਆਂ ਮੰਗਾਂ ਕੇਂਦਰ ਸਰਕਾਰ ਮੰਨ ਨਹੀਂ ਰਿਹਾ, ਬੇ ਕਹਿਣ ਦਾ ਭਾਵ ਕਿ ਜਿੱਦੀ ਸੁਭਾਅ ਦੇ ਵਿੱਚ ਹੈ, ਕਿਉਂਕਿ ਐਸਕੇਐਮ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਹੁਣ ਪਿਛਲੇ ਸਮੇਂ ਦਿੱਲੀ ਵੱਲ ਮੁਹਾਰ ਕੱਤਣੀ ਸੀ ਤਾਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਰੋਕ ਲਿਆ, ਅੱਗੇ ਵੱਲ ਕੇ ਅਥਰੂ ਗੈਸ ਦੇ ਗੋਲੇ ਛੱਡੇ, ਸਿੱਧੀਆਂ ਗੋਲੀਆਂ ਮਾਰੀਆਂ, ਸ਼ੁਭਕਰਨ ਸ਼ਹੀਦ ਹੋਇਆ, ਸੈਂਕੜੇ ਕਿਸਾਨ ਫੱਟੜ ਨੇ, ਕਈਆਂ ਦੀ ਕਿਸੇ ਦੀ ਅੱਖ ਚਲੀ ਚਲੀ ਗਈ, ਕਿਸੇ ਦੇ ਗੋਡੇ ਚਲੇ ਗਏ, ਬਾਹਾਂ, ਉਂਗਲਾਂ, ਸਰੀਰਾਂ ਦਾ ਵੱਡਾ ਨੁਕਸਾਨ ਹੋਇਆ। ਤੇ ਹੁਣ ਸਾਰੀਆਂ ਹੀ ਧਿਰਾਂ ਕਹਿ ਲਈਏ ਕਿ ਕਿਸਾਨ ਅੰਦੋਲਨ ਦੇ ਵਿੱਚ ਜਿਹੜੀਆਂ ਵਿਚਰੀਆਂ, ਐਸਕੇਐਮ ਚਾਹੇ ਹੁਣ ਦੋ ਹਿੱਸਿਆਂ ਦੇ ਵਿੱਚ ਹੈ, ਐਸਕੇਐਮ ਸਿਆਸੀ ਜਾਂ ਗੈਰ ਸਿਆਸੀ ਜਿਹੜਾ ਵੱਜਦਾ ਹੈ, ਪਰੰਤੂ ਗੱਲ ਕਰਦੇ ਹਾਂ ਕਿ ਐਸਕੇਐਮ ਵੱਲੋਂ ਇੱਕ ਦਿੱਲੀ ਦੇ ਵਿੱਚ ਚੌਦਾਂ ਫਰਵਰੀ ਨੂੰ ਕਿਸਾਨ ਮਹਾਪੰਚਾਇਤ ਬੁਲਾਈ ਗਈ ਸੀਗਾ ਤੇ ਉੱਥੇ ਇੱਕ ਫੈਸਲਾ ਹੋਇਆ ਸੀ ਕਿ ਕਿਸਾਨੀ ਮੰਗਾਂ ਲਈ ਕੇਂਦਰ ਸਰਕਾਰ ਨੂੰ ਹਿਲਾਉਣ ਲਈ ਭਾਰਤੀ ਜਨਤਾ ਪਾਰਟੀ ਜਿਹੜੀ ਹਕੂਮਤ ਤੇ ਹੈ, ਲੋਕ ਸਭਾ ਪਿੜ ਦੇ ਵਿੱਚ ਇਸ ਧਿਰ ਦਾ, ਭਾਰਤੀ ਜਨਤਾ ਪਾਰਟੀ ਦਾ, ਭਾਜਪਾ ਦਾ ਵਿਰੋਧ ਕੀਤਾ ਜਾਏਗਾ। ਡਾਕਟਰ ਸਾਹਿਬ, ਉਹ ਵਿਰੋਧ ਹੁਣ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਸ਼ੁਰੂ ਹੋ ਗਿਆ। ਅੱਜ ਭਾਰਤੀ ਜਨਤਾ ਪਾਰਟੀ ਨਾਲ ਜਿਹੜੀ ਇੱਕ ਵਿਚਰ ਰਹੀ ਪਾਰਟੀ ਹਰਿਆਣੇ ਦੇ ਵਿੱਚ ਸਾਂਝੀ ਸਰਕਾਰ ਚਲਾਈ ਦੁਸ਼ਯੰਤ ਚੌਟਾਲਾ ਦੀ, ਉਹ ਇੱਕ ਨਾਢਾ ਪਿੰਡ ਦੇ ਵਿੱਚ ਜਾਂਦੇ ਹੈ, ਨਾਰਨੌਦ ਏਰੀਏ ਦੇ ਵਿੱਚ ਸ਼ਾਇਦ, ਤਾਂ ਉੱਥੇ ਕਿਸਾਨਾਂ ਵੱਲੋਂ ਵੱਡਾ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ। ਸਾਬਕਾ ਡਿਪਟੀ ਉਪ ਮੁੱਖ ਮੰਤਰੀ ਹਰਿਆਣੇ ਦੇ, ਉਹਨਾਂ ਨੂੰ ਪੈਦਲ ਜਾਣ ਲਈ ਮਜਬੂਰ ਹੋਣਾ ਪੈਂਦਾ ਹੈ। ਇੰਨਾ ਜ਼ਬਰਦਸਤ ਅੱਜ ਵਿਰੋਧ ਹੁੰਦਾ ਹੈ ਉੱਥੇ। ਕਹਿਣ ਦਾ ਭਾਵ ਕਿ ਫਰੀਦਕੋਟ ਦੇ ਵਿੱਚ, ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉਮੀਦਵਾਰ ਸੱਜ ਧੱਜ ਕੇ ਪੰਜਾਬ ਆਏ, ਹੰਸਰਾਜ ਹੰਸ, ਉਹਨਾਂ ਦਾ ਉੱਥੇ ਵੱਡਾ ਵਿਰੋਧ ਹੋਇਆ। ਇਸ ਵਿਰੋਧ ਦਾ ਜਿਹੜਾ ਪੰਜਾਬ ਦੇ ਵਿੱਚ ਅਸਰ ਵੇਖਣ ਨੂੰ ਮਿਲ ਰਿਹਾ ਹੈ, ਕੀ ਅਸਰ ਰਹੇਗਾ, ਕਿਸ ਤਰ੍ਹਾਂ ਦੀ ਕਹਾਣੀ ਰਹੇਗੀ? ਕਿਉਂਕਿ ਜਿਹੜਾ ਚੋਣ ਪਿੜ ਹੈ ਉਹ ਇਸ ਵੇਲੇ ਭਾਰਤ ਸਰਕਾਰ ਦੇ ਚੋਣ ਕਮਿਸ਼ਨ ਦੀ ਨਿਗਰਾਨੀ ਹੇਠ ਸਾਰਾ ਮਾਹੌਲ, ਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਵੱਡੇ ਪੱਧਰ ਉੱਤੇ ਆਪਣੇ ਉਮੀਦਵਾਰ ਉਤਾਰ ਰਹੀ ਹੈ, ਤੇਰਾਂ ਦੀਆਂ ਤੇਰਾਂ ਸੀਟਾਂ ਤੇ ਉਹ ਚੋਣ ਲੜੇਗੀ। ਤੇ ਕਿਸਾਨ ਇਸ ਵੇਲੇ ਇਸ ਆਪਣੇ ਫੈਸਲੇ ਉੱਤੇ ਬਜਿੱਦ ਨੇ ਕਿ ਅਸੀਂ ਭਾਜਪਾ ਦਾ ਵਿਰੋਧ ਕਰਨਾ ਹੈ। ਕਿਸਾਨ ਜਥੇਬੰਦੀਆਂ ਦੋਨਾਂ ਹੀ, ਐਸਕੇਐਮ ਗੈਰ ਸਿਆਸੀ ਤੇ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਹੈ, ਇਹਨਾਂ ਸਾਰੀਆਂ ਧਿਰਾਂ ਵੱਲੋਂ ਅਜਿਹਾ ਫੈਸਲਾ ਕੀਤਾ ਹੋਇਆ ਹੈ। ਕੀ ਅਸਰ ਰਹਿਣ ਵਾਲਾ ਹੈ? ਅਸਰ ਸ਼ੁਰੂ ਹੋ ਚੁੱਕਾ ਹੈ। ਕਹਿਣ ਦਾ ਭਾਵ ਕਿ ਅਮਲੀ ਤੌਰ ਤੇ ਵਿਰੋਧ ਵੇਖਣ ਨੂੰ ਮਿਲਣ ਵੀ ਲੱਗੇ ਨੇ। ਅਸਰ ਕੀ ਰਹਿ ਗਿਆ ਡਾਕਟਰ ਸਾਹਿਬ ਜੀ?
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਕਿਸਾਨੀ ਅੰਦੋਲਨ ਦੇ ਵਿੱਚ ਮੰਗਾਂ ਮੰਨੀਆਂ ਗਈਆਂ ਸਨ, ਕੁਝ ਮੰਗਾਂ ਰਹਿੰਦੀਆਂ ਸਨ ਜਿਸ ਜਿਹੜੀਆਂ ਕਿ ਹਾਲੇ ਵੀ ਉਸ ਤਰ੍ਹਾਂ ਹੀ ਖੜੀਆਂ ਨੇ, ਤੇ ਇਸ ਮੰਗਾਂ ਨੂੰ ਮਨਾਉਣ ਦੇ ਲਈ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਵੀ ਕਿਸਾਨ ਬੈਠੇ ਨੇ, ਤੇ ਦੂਸਰੇ ਪਾਸੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇਗੀਆਂ ਉਹ ਆਪਣਾ ਐਲਾਨ ਪਹਿਲਾਂ ਹੀ ਕਰ ਚੁੱਕੇ ਨੇ ਵੀ ਅਸੀਂ ਭਾਰਤੀ ਜਨਤਾ ਪਾਰਟੀ ਦਾ ਇਹਨਾਂ ਦੇ ਵਿੱਚ ਵਿਰੋਧ ਕਰਨਾ ਹੈ। ਹੁਣ ਜਦ ਕਿ ਮੰਗਾਂ ਵੀ ਹਾਲੇ ਪੂਰਤੀ ਨਹੀਂ ਹੋਈ ਅਤੇ ਮੋਰਚੇ ਦੇ ਉੱਪਰ ਕਿਸਾਨ ਬੈਠੇ ਨੇ, ਕਿਸਾਨਾਂ ਦੇ ਵਿੱਚ ਅਨਰੈਸਟ ਹੈ, ਤੇ ਲਾਜ਼ਮੀ ਹੈ ਕਿ ਕਿਸਾਨ ਜਥੇਬੰਦੀਆਂ ਐਸ ਕੇ ਐਮ ਸਿਆਸੀ ਤੇ ਗੈਰ ਸਿਆਸੀ ਸਾਰੀਆਂ ਦਾ ਇੱਕੋ ਪ੍ਰੋਗਰਾਮ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕੀਤਾ ਜਾਵੇ। ਇਹ ਵਿਰੋਧ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਦੋ ਜਗ੍ਹਾ ਦੇ ਉੱਪਰ ਦੇਖਣ ਨੂੰ ਮਿਲਿਆ, ਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਉੱਗਰ ਰੂਪ ਦੇ ਵਿੱਚ ਸਾਹਮਣੇ ਆਏਗਾ। ਲਾਜ਼ਮੀ ਹੈ, ਕਿਉਂਕਿ ਕਿਸਾਨਾਂ ਦੀਆਂ ਮੰਗਾਂ ਨੇ ਕਿ ਉਹ ਪੂਰਤੀ ਨਹੀਂ ਹੋਈ ਤੇ ਉਸ ਦੇ ਲਈ ਉਹ ਭਾਰਤੀ ਜਨਤਾ ਪਾਰਟੀ ਨੂੰ ਦੋਸ਼ੀ ਠਹਿਰਾ ਰਹੇ ਨੇ। ਇਸ ਲਈ ਐਸ ਕੇ ਐਮ ਵੱਲੋਂ ਲਾਜ਼ਮੀ ਤੌਰ ਤੇ ਜਥੇਬੰਦਕ ਢੰਗ ਦੇ ਨਾਲ ਇਹਨਾਂ ਦਾ ਵਿਰੋਧ ਕੀਤਾ ਜਾਊਗਾ। ਤੇ ਇਹਦੇ ਵਿੱਚ ਕਿਉਂਕਿ ਇਲੈਕਸ਼ਨ ਹੈ, ਇਲੈਕਸ਼ਨ ਦੇ ਦੌਰਾਨ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹ ਵੀ ਇਸ ਨੂੰ ਜ਼ਰੂਰੀ ਹੈ, ਲਾਜ਼ਮੀ ਹੈ ਇਸ ਅੰਦੋਲਨ ਦੇ ਵਿੱਚ ਜਾਂ ਇਸ ਵਿਰੋਧ ਨੂੰ ਕੈਸ਼ ਕਰਨ ਦੇ ਲਈ ਪੂਰੀ ਤਰ੍ਹਾਂ ਆਪਣੀ ਕੋਸ਼ਿਸ਼ ਵੀ ਕਰਨਗੀਆਂ। ਹਰੇਕ ਪਾਰਟੀ ਦਾ ਲਾਜ਼ਮੀ ਹੈ ਉਹ ਕਿਸਾਨਾਂ ਦੇ ਨਾਲ ਸਮਰਥਨ ਹੋਏਗਾ ਤੇ ਭਾਰਤੀ ਜਨਤਾ ਪਾਰਟੀ ਇਕੱਲੇ ਤੌਰ ਦੇ ਉੱਪਰ ਇਸ ਤਰ੍ਹਾਂ ਇਹਨਾਂ ਦੇ ਨਿਸ਼ਾਨੇ ਤੇ ਆਏਗੀ। ਇਹ ਪੰਜਾਬ ਦੇ ਵਿੱਚ ਲਾਜ਼ਮੀ ਹੋ ਚੁੱਕਿਆ, ਕਿਉਂਕਿ ਇਹ ਇਸ ਵਾਰੀ ਬੇਸ਼ੱਕ ਪਿਛਲੀ ਵਾਰ ਜਦੋਂ ਬਾਈ ਦੀ ਇਲੈਕਸ਼ਨ ਸੀ ਐਸ ਕੇ ਐਮ ਸਿਆਸੀ ਨੇ ਆਪਣੀ ਚੋਣਾਂ ਲੜੀਆਂ ਸਨ ਤੇ ਉਹਨਾਂ ਨੂੰ ਉਸ ਤਰ੍ਹਾਂ ਨਹੀਂ ਮਿਲਿਆ ਸੀ, ਪਰੰਤੂ ਇਹ ਜਿਹੜਾ ਹੁਣ ਵਿਰੋਧ ਦਾ ਸੱਦਾ ਦਿੱਤਾ ਗਿਆ ਸਾਰੀਆਂ ਪਾਰਟੀਆਂ ਨੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ, ਕਿਉਂਕਿ ਉਹਨਾਂ ਦੀਆਂ ਮੰਗਾਂ ਦੀ ਪੂਰਤੀ ਉਹੀ ਨਹੀਂ ਕਰ ਰਹੀ ਤੇ ਉਹਨਾਂ ਦੀ ਸਰਕਾਰ ਹੈ ਕੇਂਦਰ ਦੇ ਵਿੱਚ, ਇਸ ਲਈ ਲਾਜ਼ਮੀ ਹੈ ਇਹਦਾ ਖਮਿਆਜਾ ਵੀ ਭਾਰਤੀ ਜਨਤਾ ਪਾਰਟੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣਾ ਪੈ ਸਕਦਾ। ਜੇਕਰ ਇਸ ਦੇ ਸੰਬੰਧ ਦੇ ਵਿੱਚ ਕੋਈ ਭਾਰਤੀ ਜਨਤਾ ਪਾਰਟੀ ਨੇ ਆਪਣੀ ਕੋਈ ਵੀ ਇਹ ਪੇਸ਼ਬੰਦੀ ਨਾ ਕੀਤੀ, ਕਿਉਂਕਿ ਪਰ ਸੰਭਾਵਨਾਵਾਂ ਘੱਟ ਲੱਗਦੀਆਂ ਨੇ, ਕਿਉਂਕਿ ਚੋਣ ਐਲਾਨ ਹੋ ਚੁੱਕੀ ਹੈ, ਇਲੈਕਸ਼ਨ ਕੰਡਕਟ ਲਾਗੂ ਹੋ ਚੁੱਕਿਆ ਹੈ। ਇਸ ਸੰਬੰਧ ਦੇ ਵਿੱਚ ਕੋਈ ਵਿੱਚ ਵਿਚਾਲੇ ਦਾ ਹੱਲ ਦੇਖਿਆ ਜਾਵੇ, ਵੈਸੇ ਕੋਈ ਚੀਜ਼ ਅਸੰਭਵ ਨਹੀਂ ਹੁੰਦੀ, ਸਭ ਕੁਝ ਹੋ ਸਕਦਾ ਹੈ, ਇਹ ਇਹ ਕਰ ਵੀ ਸਕਦੇ ਨੇ, ਪਰ ਦੇਖਣ ਵਾਲੀ ਗੱਲ ਹੈ ਵੀ ਇਸ ਦੌਰ ਦੇ ਵਿੱਚ ਇਹ ਕਿੰਨਾ ਉਗਰ ਰੂਪ ਦੇ ਵਿੱਚ ਵਿਰੋਧ ਜਾਂਦਾ ਹੈ। ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਉਪ ਮੁੱਖ ਮੰਤਰੀ ਨੂੰ ਪੈਦਲ ਚੱਲਣਾ ਪਿਆ, ਤੇ ਇਹ ਹੋਰ ਹੋਰ ਵੀ ਵਿਰੋਧ ਜ਼ਿਆਦਾ ਵੀ ਗੁੱਸੇ ਦੇ ਵਿੱਚ ਜੇਕਰ ਕੈਂਡੀਡੇਟਾਂ ਨੂੰ ਜਾਂ ਉਮੀਦਵਾਰਾਂ ਨੂੰ ਮੈਦਾਨ ਦੇ ਵਿੱਚ ਹੀ ਨਹੀਂ ਵਿਚਰਨ ਦਿੱਤਾ ਜਾਊਗਾ ਤਾਂ ਉਹ ਚੋਣ ਪ੍ਰਚਾਰ ਕਿਸ ਤਰ੍ਹਾਂ ਕਰ ਸਕਣਗੇ।
ਹੂੰ ਹੂੰ
ਇਸ ਤਰ੍ਹਾਂ ਦੀਆਂ ਕਈ ਸੰਭਾਵਨਾਵਾਂ ਨੇ ਜਿਹੜੀਆਂ ਕਿ ਆਉਣ ਵਾਲੇ ਦਿਨਾਂ।
ਹੂੰ ਬਿਲਕੁਲ ਬਿਲਕੁਲ ਐਸਕੇਐਮ ਦੀਆਂ ਸਾਰੀਆਂ ਧਿਰਾਂ ਇਸ ਵੇਲੇ ਵੱਡੇ ਪੱਧਰ ਤੇ ਲੰਗੋਟ ਕੱਸ ਰਹੀਆਂ ਨੇ ਕਿ ਕਿਸ ਤਰ੍ਹਾਂ ਕਿਹੜੀ ਰਣਨੀਤੀ ਬਣਾਉਣੀ ਹੈ ਕਿ ਭਾਜਪਾ ਦਾ ਵਿਰੋਧ ਕੀਤਾ ਜਾਵੇ। ਤੁਹਾਡੇ ਵਾਲੀ ਗੱਲ ਡਾਕਟਰ ਸਾਹਿਬ ਬੜੀ ਵਾਜਬ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਵੀ ਕੋਈ ਮਤਲਬ ਅਜਿਹਾ ਨਿਰਣਾ ਲੈਣਾ ਚਾਹੀਦਾ ਹੈ, ਕਿਸਾਨਾਂ ਨਾਲ ਮੁੜ ਗੱਲਬਾਤ ਕਰਨੀ ਚਾਹੀਦੀ ਹੈ, ਕੋਈ ਭਰੋਸਾ ਦਿਵਾਉਣਾ ਚਾਹੀਦਾ ਹੈ, ਚਾਹੇ ਕਿਉਂ ਨਾ ਕਿਉਂ ਕੋਡ ਆਫ ਕੰਡਕਟ ਲੱਗਿਆ, ਪਰ ਫਿਰ ਵੀ ਕਈ ਰਾਹ ਜਦੋਂ ਗੱਲਬਾਤ ਹੋਏ ਤਾਂ ਨਿਕਲਦੇ ਹੈ, ਉਹ ਕੱਢ ਲੈਣੇ ਚਾਹੀਦੇ ਹੈ। ਡਾਕਟਰ ਸਾਹਿਬ, ਕਿਉਂਕਿ ਐਸਕੇਐਮ ਪਿਛਲੀ ਵਿਧਾਨ ਸਭਾ ਜਦੋਂ ਪੰਜਾਬ 'ਚ ਹੋਈ ਤਾਂ ਐਸਕੇਐਮ ਦਾ ਇੱਕ ਹਿੱਸਾ ਚੋਣ ਮੈਦਾਨ ਦੇ ਵਿੱਚ ਖੁਦ ਨਿੱਤਰ ਗਿਆ ਸੀ, ਕਈ ਥਾਵਾਂ ਤੇ ਉਮੀਦਵਾਰ, ਕਹਿਣ ਦਾ ਭਾਵ ਕਿ ਐਸਕੇਐਮ ਨੇ ਉਤਾਰੇ ਸਨ, ਜਿਨ੍ਹਾਂ ਦੇ ਵਿੱਚ ਵੱਡਾ ਜ਼ਿਕਰ ਹੁੰਦਾ ਹੈ ਖਾਸ ਕਰਕੇ ਬਲਬੀਰ ਸਿੰਘ ਰਾਜੇਵਾਲ ਦਾ, ਉਹ ਖੁਦ ਵੀ ਲੜੇ ਤਾਂ ਉਹ ਗੱਲ ਵੱਖਰੀ ਹੈ ਕਿ ਉਹਨਾਂ ਦੀ ਜ਼ਮਾਨਤ ਜ਼ਬਤ ਵੀ ਹੋ ਗਈ। ਖੈਰ, ਹੁਣ ਜਿਹੜਾ ਹੈ ਸਾਰਾ ਕਿਸਾਨ ਜਿਹੜਾ ਹੈ ਅੰਦੋਲਨ ਦਾ ਉਹ ਭਾਈਚਾਰਾ ਐਸਕੇਐਮ ਇਸ ਵੇਲੇ ਆਪਣੀ ਜਿਹੜੀ ਹੈ ਲੋਕ ਸਭਾ ਚੋਣ ਪਿੜ ਦੇ ਵਿੱਚ ਆਪਣੀ ਰਣਨੀਤੀ ਉੱਤੇ ਕਾਇਮ ਹੈ ਕਿ ਭਾਜਪਾ ਦਾ ਵਿਰੋਧ ਕੀਤਾ ਜਾਏ। ਤੇ ਇੱਕ ਐਸਕੇਐਮ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚਾ, ਕਹਿਣ ਦਾ ਭਾਵ ਕਿ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ ਹੋਰਾਂ ਦੀ ਜਿਹੜੀ ਹੈ ਸਿਆਸੀ ਜਿਹੜਾ ਧਿਰ ਹੈ, ਜਿਨ੍ਹਾਂ ਵੱਲੋਂ ਖਨੌਰੀ ਤੇ ਸ਼ੰਭੂ ਬਾਰਡਰ ਉੱਤੇ ਇਸ ਵੇਲੇ ਮੋਰਚਾ ਚਲਾਇਆ ਹੋਇਆ ਹੈ, ਬੜੇ ਸਿਰੜ ਸੁਭਾਅ ਦੇ ਨਾਲ ਉਹਨਾਂ ਜਿਹੜੀ ਹੈ ਮੋਰਚੇ ਦੀ ਅਗਵਾਈ ਵੀ ਕੀਤੀ ਜਾ ਰਹੀ ਹੈ। ਇਸ ਜਥੇਬੰਦੀ ਦੀ, ਕਹਿਣ ਦਾ ਭਾਵ ਕਿ ਐਸਕੇਐਮ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚੇ ਦੀ ਅੱਜ ਚੰਡੀਗੜ੍ਹ ਕਿਸਾਨ ਭਵਨ ਦੇ ਵਿੱਚ ਅਹਿਮ ਬੈਠਕ ਹੋਈ ਹੈ, ਜਿਹਦੇ ਵਿੱਚ ਫੈਸਲਾ ਲਿਆ ਕਿ ਸੱਤ ਅਪ੍ਰੈਲ ਨੂੰ ਪੰਜਾਬ ਹਰਿਆਣੇ ਦੇ ਵਿੱਚ ਜਾਂ ਜਿੱਥੇ ਵੀ ਜਥੇਬੰਦੀ ਉਹਨਾਂ ਦੀ ਸਰਗਰਮ ਹੈ, ਉੱਥੇ ਭਾਰਤੀ ਜਨਤਾ ਪਾਰਟੀ ਦੇ ਪੁਤਲੇ ਫੂਕੇ ਜਾਣਗੇ, ਕਿਉਂਕਿ ਕਿਸਾਨਾਂ ਤੇ ਜਿਹੜੀਆਂ ਸਰਕਾਰ ਭਾਰਤੀ ਜਨਤਾ ਪਾਰਟੀ ਦੀਆਂ ਨੇ, ਉਹਨਾਂ ਦੇ ਵਿੱਚ ਕਹਿਣ ਦਾ ਭਾਵ ਕਿ ਵਿਰੋਧ ਵੱਧ ਰਿਹਾ ਕੇਂਦਰੀ, ਖਾਸ ਕਰਕੇ ਕੇਂਦਰੀ ਸਰਕਾਰ ਤੇ ਨਾਲ ਜਿਹੜਾ ਫੈਸਲਾ, ਕਿਉਂਕਿ ਐਸਕੇਐਮ ਗੈਰ ਸਿਆਸੀ ਵੱਲੋਂ ਵੀ ਪਹਿਲਾਂ ਹੈ ਕਿ ਹਰੇਕ ਪਿੰਡ ਦੇ ਵਿੱਚ ਸ਼ੁਭਕਰਨ ਦੀਆਂ ਫੋਟੋਆਂ ਲਾਈਆਂ ਜਾਣ, ਉੱਥੇ ਪੁੱਛਿਆ ਜਾਵੇ ਸ਼ੁਭਕਰਨ ਵੱਲੋਂ ਕਿ ਮੇਰਾ ਕੀ ਕਸੂਰ ਸੀ ਕਿ ਤੁਸੀਂ ਮੈਨੂੰ ਇਸ ਅਜਿਹੀ ਦਰਦਨਾਕ ਜਿਹੜੀ ਹੈ ਅਗਲੀ ਕਹਾਣੀ ਦਿੱਤੀ ਹੈ। ਅਜਿਹਾ ਕਹਿਣ ਦਾ ਭਾਵ ਕਿ ਇਹ ਜਥੇਬੰਦੀਆਂ ਤੇ ਭਾਜਪਾ ਦੋਨਾਂ ਦੇ ਵਿੱਚ ਮੋਟੇ ਤੌਰ ਤੇ ਸਿਆਸੀ ਲਿਹਾਜ਼ ਉੱਤੇ ਦੇਖੀਏ ਕਿ ਫਿਰ ਅੱਗੇ ਕੀ ਕੁਝ ਰਹਿਣ ਵਾਲਾ ਹੈ ਜਾਂ ਹੋਣ ਵਾਲਾ।
ਭਿੰਡਰ ਸਾਹਿਬ, ਜਿਸ ਤਰ੍ਹਾਂ ਦੀ ਕਿਉਂਕਿ ਜਥੇਬੰਦੀਆਂ ਨੇ ਆਪਣਾ ਪ੍ਰੋਗਰਾਮ ਦੇ ਦਿੱਤਾ ਉਹਨਾਂ ਦੇ ਵਿਰੋਧ ਦਾ, ਤੇ ਹੁਣ ਰੇਲਾਂ ਰੋਕਣ ਜਾਂ ਉਹਨਾਂ ਦੀਆਂ ਪੁਤਲੇ ਫੂਕਣ ਦਾ ਨਹੀਂ, ਹੋਰ ਅੱਗੇ ਅੱਗੇ ਵਧੇਗਾ ਕਦਮ ਬਦਰ ਕਦਮ, ਇਹਦਾ ਨੁਕਸਾਨ ਭਾਰਤੀ ਜਨਤਾ ਪਾਰਟੀ ਨੂੰ ਹੋਏਗਾ। ਇਹ ਇਕੱਲਾ ਪੰਜਾਬ ਤੇ ਹਰਿਆਣਾ ਹੀ ਨਹੀਂ ਰਹੇਗਾ, ਫਿਰ ਜੇਕਰ ਇਹ ਵੱਧਦਾ ਜਾਂਦਾ ਵੱਧਦਾ ਜਾਂਦਾ ਕਿਤੇ ਸਮੁੱਚੇ ਦੇਸ਼ ਦੇ ਵਿੱਚ ਦੇਸ਼ ਵਿਆਪੀ ਅੰਦੋਲਨ ਨਾ ਬਣ ਜਾਵੇ, ਕਿਉਂਕਿ ਸਾਰੀਆਂ ਜਥੇਬੰਦੀਆਂ ਪਹਿਲਾਂ ਹੀ ਇਹ ਕਾਲ ਦੇ ਚੁੱਕੀਆਂ ਨੇ ਬਈ ਭਾਰਤੀ ਜਨਤਾ ਪਾਰਟੀ ਦਾ ਇਹਨਾਂ ਚੋਣਾਂ ਦੇ ਵਿੱਚ ਵਿਰੋਧ ਕੀਤਾ ਜਾਵੇ।
ਹਾਂ ਬਿਲਕੁਲ ਡਾਕਟਰ ਸਾਹਿਬ, ਐਸਕੇਐਮ ਦੀ ਜਿਹੜੀ ਦਿੱਲੀ ਕਿਸਾਨ ਮਹਾਪੰਚਾਇਤ ਹੁੰਦੀ ਹੈ, ਉੱਥੇ ਉਹਦੇ ਵਿੱਚ ਦੇਸ਼ ਭਰ ਦੀਆਂ ਪੰਜ ਸੌ ਦੇ ਕਰੀਬ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਸੀ ਤੇ ਪੰਜਾਬ ਦੇ ਵਿੱਚ ਇਸ ਵੇਲੇ ਸੈਂਤੀ ਜਥੇਬੰਦੀਆਂ ਅਲੱਗ ਕੰਮ ਕਰ ਰਹੀਆਂ ਨੇ ਤੇ ਸਤਾਰਾਂ ਅਲੱਗ ਐਸਕੇਐਮ ਨਾਲ ਵੱਖ-ਵੱਖ ਪਾਰਟ ਜਿਹੜੇ ਨੇ ਉਹ ਸਰਗਰਮ ਨੇ ਤੇ ਸਾਰੀਆਂ ਜਥੇਬੰਦੀਆਂ ਕਿਸਾਨ ਧਿਰਾਂ ਦਾ ਨਿਸ਼ਾਨਾ ਇੱਕੋ ਹੈ। ਪਰ ਸਵਾਲ ਦੂਜਾ ਹੈ ਡਾਕਟਰ ਸਾਹਿਬ ਕਿ ਭਾਰਤੀ ਜਨਤਾ ਪਾਰਟੀ ਨੂੰ ਪਰਵਾਹ ਨਹੀਂ ਹਾਲੇ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਪਹਿਲੀ ਵਾਰ ਅਜਮਾਇਸ਼ ਵੀ ਕਰ ਰਹੀ ਹੈ, ਤਜਰਬਾ ਵੀ ਕਰ ਰਹੀ ਹੈ ਇਕੱਲੇ ਤੌਰ ਤੇ ਤੇਰਾਂ ਦੀਆਂ ਤੇਰਾਂ ਸੀਟਾਂ ਲੜਨ ਦਾ। ਵੱਡੀ ਗੱਲ ਹੈ ਕਿ ਪੰਜਾਬ ਦਾ ਇੱਕ ਵੱਡਾ ਵਰਗ ਉਸ ਦੀ ਨਾਰਾਜ਼ਗੀ ਸਹੇੜ ਕੇ ਮੈਦਾਨ ਮੱਲੀ ਰੱਖਣਾ, ਇਹ ਵੀ ਇੱਕ ਵੱਡੀ ਗੱਲ ਹੈ। ਜੇਕਰ ਸਿਆਸੀ ਲਿਹਾਜ਼ ਤੇ ਕਹਿ ਲਈਏ ਕਿ ਬੀਜੇਪੀ ਦੀ ਬਹਾਦਰੀ ਵਾਲੀ ਵੀ ਗੱਲ ਹੈ। ਜੀ
ਇਹ ਤਾਂ ਭਿੰਡਰ ਸਾਹਿਬ ਤੁਸੀਂ ਕਿਹਾ ਵੀ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਬਿਲਕੁਲ ਪਰਵਾਹ ਨਹੀਂ ਕਰ ਰਹੀ, ਠੀਕ ਹੈ, ਬਿਲਕੁਲ ਨਹੀਂ ਕਰ ਰਹੀ, ਪਰੰਤੂ ਕਈ ਵਾਰ ਬਹੁਤ ਛੋਟੀ ਜਿਹੀ ਗੱਲ ਹੁੰਦੀ ਹੈ, ਜੇ ਕੋਈ ਛੋਟੀ ਘਟਨਾ ਉਹ ਤੋਂ ਵਾਪਰਦੀ ਵਾਪਰਦੀ ਬਹੁਤ ਵੱਡਾ ਵਿਸਫੋਟ ਬਣ ਜਾਂਦੀ ਹੈ। ਇਹ ਹੁਣ ਜਦੋਂ ਚੱਲੇਗਾ, ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ, ਇਲੈਕਸ਼ਨ ਦੇ ਵਿੱਚ ਬੜਾ ਕੁਝ ਹੁੰਦਾ ਹੈ, ਤੇ ਇਸ ਸੰਦਰਭ ਦੇ ਵਿੱਚ ਜੇ ਮਾੜੀ ਜਿਹੀ ਵੀ ਚੂਕ ਹੋ ਜਾਂਦੀ ਹੈ ਤਾਂ ਇਹਦੇ ਸਾਰੇ ਉਲਟੇ ਲੈਣੇ ਦੇ ਦੇਣੇ ਪੈ ਜਾਂਦੇ ਨੇ। ਕਈ ਵਾਰ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਵੀ ਵਿੱਚ ਆ ਜਾਂਦੇ ਨੇ, ਦੋਨੇ ਪਾਸੇ ਹੁੰਦੇ ਨੇ। ਕੋਈ ਇਸ ਤਰ੍ਹਾਂ ਦੀ ਜਾਂ ਕੋਈ ਹੋਰ ਤੀਸਰੀ ਸ਼ਕਤੀ ਇਸ ਦੌਰ ਦੇ ਵਿੱਚ ਸਰਗਰਮ ਹੋ ਕੇ ਅੰਦੋਲਨ ਨੂੰ ਹੋਰ ਰੂਪ ਦੇ ਦੇਵੇ, ਜਾਂ ਚੋਣ ਕੈਂਪੇਨ ਦੇ ਦੌਰਾਨ ਇਸ ਤਰ੍ਹਾਂ ਦਾ ਵਾਇਲੈਂਟ ਰੂਪ ਹੋਵੇ ਜਾਂ ਇਹਦਾ ਹਿੰਸਕ ਰੂਪ ਬਣਾ ਦੇਣ, ਜਾਂ ਪੁਲਿਸ ਵੱਲੋਂ ਇਹਨਾਂ ਦੇ ਉੱਪਰ ਕੋਈ ਸਖਤੀ ਕਰ ਦਿੱਤੀ ਜਾਵੇ ਕਿਸੇ ਵੱਲੋਂ ਵੀ, ਇਸ ਤਰ੍ਹਾਂ ਦੇ ਕਾਰਨ ਇਹ ਸਮੁੱਚੇ ਹੋਰ ਹੀ ਨਤੀਜੇ ਦੇਵੇਗਾ ਤੇ ਜਿਹੜਾ ਕਿ ਦੇਸ਼ ਵਿਆਪੀ ਅੰਦੋਲਨ ਵੀ ਬਣ ਸਕਦਾ ਹੈ।
ਹੂੰ
ਇਸ ਇਹ ਬੜਾ ਸੈਂਸਿਟਿਵ ਇਸ਼ੂ ਹੈ ਤੇ ਬਹੁਤ ਹੀ ਸੰਵੇਦਨਸ਼ੀਲ ਹੈ, ਜਿਹਨੂੰ ਸਰਕਾਰ ਨੂੰ ਬੜਾ ਸੰਭਲ ਕੇ ਚਲਾਉਣ ਦੀ ਜ਼ਰੂਰਤ ਹੈ। ਨਿਰਸੰਦੇਹ ਕਿਸਾਨ ਜਥੇਬੰਦੀਆਂ ਨੇ ਆਪਣੀ ਸੰਵੇਦਨਸ਼ੀਲਤਾ ਦਾ, ਆਪਣੀ ਜ਼ਿੰਮੇਵਾਰੀ ਦਾ ਪੂਰੀ ਤਰ੍ਹਾਂ ਅਹਿਸਾਸ ਵੀ ਹੈ ਤੇ ਉਹਨਾਂ ਨੇ ਆਪਣਾ ਇਹ ਇੱਕ ਤਜਰਬਾ ਵੀ ਦੱਸ ਦਿਖਾ ਦਿੱਤਾ। ਸਾਲ ਭਰ ਸਾਲ ਤੋਂ ਵੱਧ ਲੰਬਾ ਸਮਾਂ ਆਪਣਾ ਅੰਦੋਲਨ ਚਲਾ ਕੇ ਬੜੇ ਉਤਰਾਅ ਚੜ੍ਹਾਅ ਆਏ, ਉਹਦੇ ਵਿੱਚ ਵੀ ਉਹਨਾਂ ਨੇ ਆਪਣਾ ਕੰਟਰੋਲ ਦਿਖਾ ਕੇ ਪੂਰੀ ਤਰ੍ਹਾਂ ਜ਼ਬਤ ਦੇ ਵਿੱਚ ਰਹੇ ਨੇ। ਪਰੰਤੂ ਕਈ ਵਾਰੀ ਇਸ ਤਰ੍ਹਾਂ ਦਾ ਹੁੰਦਾ ਕਿ ਦੇਸ਼ ਦੇ ਵਿੱਚ, ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਹੈ, ਇੱਥੇ ਕਿਸੇ ਤਰ੍ਹਾਂ ਦੀ ਵੀ ਕੋਈ ਸ਼ਕਤੀ ਇਸ ਤਰ੍ਹਾਂ ਦੀ ਸਰਗਰਮ ਹੋ ਕੇ ਇਸ ਮਾਹੌਲ ਨੂੰ ਖਰਾਬ ਵੀ ਕਰ ਸਕਦੀ ਹੈ। ਇਹਨਾਂ ਗੱਲਾਂ ਦਾ ਵੀ ਕੇਂਦਰ ਸਰਕਾਰ ਨੂੰ ਤੇ ਭਾਰਤੀ ਜਨਤਾ ਪਾਰਟੀ ਨੂੰ ਧਿਆਨ ਰੱਖਣ ਦੀ ਜ਼ਰੂਰਤ ਹੈ। ਇਸ ਸੰਬੰਧੀ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਜਾਂ ਕਿਸਾਨ ਜਥੇਬੰਦੀਆਂ ਦੇ ਨਾਲ ਕਿਸੇ ਤਰ੍ਹਾਂ ਦੀ ਡਾਇਲੌਗ ਕਰਕੇ ਇਸ ਮਸਲੇ ਨੂੰ ਅੱਗੇ ਵਧਣ ਤੋਂ ਜਾਂ ਇਹਨੂੰ ਹੋਰ ਰੂਪ ਅਖਤਿਆਰ ਕਰਨ ਤੋਂ ਰੋਕਣ ਦੇ ਲਈ ਇਹ ਵੀ ਪੇਸ਼ਬੰਦੀਆਂ ਦੇ ਉੱਪਰ ਕਰਨ ਦੀ ਜ਼ਰੂਰਤ ਹੈ। ਜੀ ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਕਿਸਾਨ ਜਥੇਬੰਦੀਆਂ ਦੇ ਗੁੱਸੇ ਦੀ ਵਜ੍ਹਾ ਜਾਂ ਉਹਨਾਂ ਦੀ ਜਿਹੜੀ ਮੰਗ ਹੈ ਇੰਨੀ ਵੱਡੀ ਅੱਗੇ ਇਸ ਵੇਲੇ ਵੱਧ ਚੁੱਕੀ ਹੈ, ਵੱਡੀ ਚਰਚਾ ਦੇ ਵਿੱਚ ਹੈ ਐਮਐਸਪੀ ਗਰੰਟੀ ਕਾਨੂੰਨ। ਜਿਹੜੀਆਂ ਹੋਰ ਬਾਕੀ ਧਿਰਾਂ ਨੇ, ਜਿਵੇਂ ਕਿ ਕਾਂਗਰਸ ਨੇ ਵੀ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਇਹ ਮੰਗ ਪ੍ਰਮੁੱਖਤਾ ਦੇ ਨਾਲ ਪਾਈ ਹੈ ਕਿ ਜੇਕਰ ਉਹਨਾਂ ਦੀ ਸਰਕਾਰ ਆਉਂਦੀ ਹੈ ਤਾਂ ਉਹ ਐਮਐਸਪੀ ਜਿਹੜੀ ਗਰੰਟੀ ਕਾਨੂੰਨ ਇਹ ਫਸਲਾਂ ਉੱਤੇ ਜਿਹੜੀ ਹੈ ਉਹ ਉਹ ਜ਼ਰੂਰ ਲਾਗੂ ਕਰਨਗੇ। ਮਤਲਬ ਕਿ ਕਿਸਾਨਾਂ ਦੇ ਗੁੱਸੇ ਦਾ ਜਾਂ ਕਿਸਾਨਾਂ ਦੇ ਵਿਦਰੋਹ ਦਾ ਜਾਂ ਕਿਸਾਨਾਂ ਦੇ ਰੋਸ ਦਾ, ਕਿਸਾਨਾਂ ਦੀ ਜਥੇਬੰਦੀਆਂ ਵੱਲੋਂ ਲਏ ਗਏ ਫੈਸਲੇ ਦਾ ਜਾਂ ਓਵਰਆਲ ਜਿਹੜਾ ਕਿਸਾਨ ਅੰਦੋਲਨ ਚੱਲਿਆ ਉਹਦਾ ਇਹ ਵੱਡਾ ਅਸਰ ਜ਼ਰੂਰ ਸਿਆਸੀ ਪਿੜ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਸਿਆਸੀ ਧਿਰਾਂ ਜਿਹੜੀਆਂ ਕਿਸਾਨਾਂ ਦੇ ਹੱਕ ਦੇ ਵਿੱਚ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਕੌਲ ਕਰਾਰ ਜ਼ਰੂਰ ਕਰ ਰਹੀਆਂ ਨੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹੋ ਹੀ ਜਿਹੜੀ ਚਿੰਤਾ ਦਾ ਵਿਸ਼ਾ ਹੈ, ਜੇਕਰ ਇਹੀ ਅੱਗੇ ਹੋਰ ਵੀ ਗੰਭੀਰਤਾ ਦੇ ਨਾਲ ਕਿਸਾਨ ਜਥੇਬੰਦੀਆਂ ਨੂੰ ਬਿਲਕੁਲ ਇਸ ਤਰ੍ਹਾਂ ਦਾ ਭਾਰਤੀ ਜਨਤਾ ਪਾਰਟੀ ਵੱਲੋਂ ਇਸ ਤਰ੍ਹਾਂ ਦਾ ਉਦਾਸੀਨ ਰਵੱਈਆ ਰਵੱਈਆ ਅਪਣਾਇਆ ਜਾਂਦਾ ਤਾਂ ਲਾਜ਼ਮੀ ਹੈ ਕਿ ਕਿਸਾਨ ਵੀ ਇਸ ਸੰਬੰਧੀ ਆਪਣੇ ਅੰਦੋਲਨ ਨੂੰ ਅਤੇ ਆਪਣੇ ਰਵੱਈਏ ਦੇ ਵਿੱਚ ਹੋਰ ਤਲਖੀ ਵੀ ਆ ਸਕਦੀ ਹੈ, ਹੋਰ ਗੁੱਸਾ ਵੀ ਜ਼ਾਹਰ ਕਰ ਸਕਦੇ ਨੇ। ਇਸ ਸੰਬੰਧ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਸ਼ਕਤੀਆਂ, ਜਿਵੇਂ ਕਿ ਪਹਿਲਾਂ ਦੱਸਿਆ, ਇਹ ਇਸ ਢੰਗ ਨੂੰ, ਇਸ ਮਾਹੌਲ ਨੂੰ ਆਪਣੇ ਹਿੱਤ ਵਿੱਚ ਵਰਤਣ ਦੇ ਲਈ ਕਿਸੇ ਪਾਸੇ ਨੂੰ ਵੀ ਕਨਵਰਟ ਕਰ ਸਕਦੇ ਨੇ। ਇਹ ਬੜਾ ਸੈਂਸਿਟਿਵ ਇਸ਼ੂ ਹੈ ਜਿਹੜੇ ਨੂੰ ਸੰਭਾਲਣ ਦੀ ਜ਼ਰੂਰਤ ਹੈ, ਜਿਹਦੇ ਪ੍ਰਤੀ ਪੂਰਾ ਸੁਚੇਤ ਹੋਣ ਦੀ ਜ਼ਰੂਰਤ ਹੈ।
ਹੂੰ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਵੱਡੀ ਗੱਲ ਹੈ ਕਿ ਹੁਣ ਵੇਖਣ ਵਾਲੀ ਗੱਲ ਜਿਹੜੀ ਹੈ, ਭਾਰਤੀ ਜਨਤਾ ਪਾਰਟੀ ਜਿਹੜੀ ਹਕੂਮਤ ਤੇ ਰਹੇ, ਜਿਸ ਨੇ ਕਿਸਾਨਾਂ ਦੀਆਂ ਮੰਗਾਂ ਸਾਰੀਆਂ ਨਹੀਂ ਮੰਨੀਆਂ ਤੇ ਕਿਸਾਨ ਫਿਰ ਆਪਣੇ ਸੰਘਰਸ਼ ਉੱਤੇ ਉਤਰੇ, ਉਸ ਜਥੇਬੰਦੀ ਬੀਜੇਪੀ ਵੱਲੋਂ ਜਿਹੜਾ ਆਪਣਾ ਚੋਣ ਮੈਨੀਫੈਸਟੋ ਜਾਂ ਗਰੰਟੀਆਂ ਦੇਣੀਆਂ ਨੇ, ਉਹਦੇ ਵਿੱਚ ਕਿਸਾਨਾਂ ਨਾਲ ਕਿਸ ਤਰ੍ਹਾਂ ਦਾ ਕੌਲ ਕਰਾਰ ਕੀਤੇ ਜਾਣਗੇ, ਕਿਸ ਤਰ੍ਹਾਂ ਦੀ ਕਿਸਾਨਾਂ ਦੀ ਪ੍ਰਤੀ ਜਿਹੜੀ ਹੈ ਉਹ ਗੱਲ ਉਹਦੇ ਵਿੱਚ ਦਰਜ ਹੋਏਗੀ, ਅੰਕਿਤ ਹੋਏਗੀ, ਕਿਹੜੀ ਗਰੰਟੀ ਹੋਏਗੀ, ਉਹਦੇ ਉੱਤੇ ਜ਼ਰੂਰ ਇਸ ਵੇਲੇ ਦੇਸ਼ ਭਰ ਦੇ ਕਿਸਾਨਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਸੋ ਡਾਕਟਰ ਸਾਹਿਬ, ਤੁਸੀਂ ਅੱਜ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਸੋ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.